ਨਕਲਾਂ 'ਚ ਗੈਪ ਸੀਗੇ ਤੁਸੀਂ, ਕਿਤੇ ਦਿਖੇ ਨਹੀਂ, ਬੜੇ ਸਵਾਲ ਆਏ ਕਿ ਗੋਲਾ ਕਿੱਥੇ ਆ, ਗੋਲਾ ਕਿੱਥੇ ਆ, ਕਿੱਥੇ ਸੀ ਗੋਲਾ, ਹੁਣ ਗੋਲਾ ਹੀ ਦੱਸ ਦੇਵੇ।
ਨਕਲਾਂ 'ਚ ਮੈਡਮ ਹੁਣ ਇਹ ਦੇਖ ਲਓ, ਉਹ ਉਹ ਸੀਗੇ ਮਨਜੀਤ ਭਾਜੀ, ਹੁਣ ਤੇ ਇੰਨਾ ਕੁਛ ਹੋਇਆ, ਅਸੀਂ ਹੁੰਦੇ ਤੇ ਕੀ ਕੁਛ ਹੋਣਾ ਸੀ, ਤੁਹਾਨੂੰ ਪਤਾ ਹੀ ਹੈ ਜੀ।
ਥਰਡ ਜੈਂਡਰ ਦੇ ਪਿੱਛੇ ਬੜਾ ਪੈਂਦੇ ਹੋ ਤੁਸੀਂ, ਜਦੋਂ ਕੋਈ ਟੱਕਰ ਦਾ ਨਾਲ ਹੀ ਸਨੈਪ।
ਤੇ ਇਹ ਤਾਂ ਨਕਲੀ ਆ, ਜਿੱਦਾਂ ਮੈਡ ਸੰਧੂ ਹੋ ਗਿਆ, ਹੋਰ ਤਿੰਨ ਚਾਰ ਜਾਣੇ ਹਨ। ਇਹ ਜੈਂਡਰ ਨਹੀਂ ਹੈ ਜੀ, ਇਹ ਕੁਛ ਹੋਰ ਹੀ ਹੈ ਜੀ।
ਪ੍ਰਮੋਸ਼ਨਸ ਤੁਸੀਂ ਗੱਲ ਕਰੀਏ, ਵੈਸੇ ਕਿਸੇ ਦੀ ਕਮਾਈ ਪੁੱਛਣੀ ਨਹੀਂ ਚਾਹੀਦੀ, ਪਰ ਫਿਰ ਵੀ ਪ੍ਰਮੋਸ਼ਨਸ ਤੋਂ ਕਿੰਨਾ ਕੁ ਪੇ ਮਿਲ ਜਾਂਦਾ, ਕਿੰਨੀ ਕੁ ਇਨਕਮ ਹੋ ਜਾਂਦੀ ਹੈ?
ਇਨਕਮ ਮੈਡਮ ਤੁਸੀਂ ਇਹ ਹਿਸਾਬ ਲਾ ਲਓ, ਪਹਿਲੋਂ ਇਹ ਸੀ ਮੰਗ ਕੇ ਵੀ ਬੂਟ ਪਾਏ, ਮੰਗ ਕੇ ਟੀ-ਸ਼ਰਟਾਂ ਵੀ ਪਾਈਆਂ ਤੇ ਮੰਗ ਮੰਗ ਪੈਸੇ ਯਾਰਾਂ ਦੋਸਤਾਂ ਤੋਂ ਨਾ ਸਭ ਕੁਝ ਕੀਤਾ ਮੈਡਮ। ਤੇ ਅੱਜ ਬਾਬੇ ਦੀ ਮਿਹਰ ਨਾਲ ਦੋ ਘਰ ਵੀ ਲਏ ਆ ਤੇ ਗੱਡੀ ਵੀ ਲਈ ਆ ਨਾ।
ਸੋਸ਼ਲ ਮੀਡੀਆ ਤੇ ਜ਼ਿੰਦਗੀ ਤੇ ਜੋ ਗੋਲੇ ਦੀ ਅਸਲ ਜ਼ਿੰਦਗੀ ਆ, ਦੋਵਾਂ 'ਚ ਕਿੰਨਾ ਕੁ ਫਰਕ ਆ?
ਸੋਸ਼ਲ ਮੀਡੀਆ ਨੂੰ ਦੇਖ ਕੇ ਲੋਕੀ ਤੁਹਾਨੂੰ ਇਹ ਕਈ ਹੱਸਦੇ ਵੀ ਆ, ਕਈ ਗਲਤ ਵੀ ਜੱਜ ਕਰਦੇ ਆ।
ਹੂੰ।
ਪਰ ਰਿਐਲਿਟੀ ਦੇ ਵਿੱਚ ਜਿੰਨੇ ਚਿਰ ਆਪਾਂ ਕਿਸੇ ਨੂੰ ਮਿਲਦੇ ਨਹੀਂ ਆ, ਜੁਲਦੇ ਨਹੀਂ, ਉਨੇ ਚਿਰ ਮੈਂ ਇਹੀ ਕਹਿੰਦਾ ਕਿਸੇ ਨੂੰ ਜੱਜ ਨਾ ਕਰੋ। ਇੱਕ ਤੀਹ ਸੈਕਿੰਡ ਜਾਂ ਇੱਕ ਮਿੰਟ ਦੀ ਰੀਲ ਹੁੰਦੀ ਆ ਤੇ ਉਹਨੂੰ ਦੇਖ ਵੀ ਲੈਣਾ, ਸਵਾਦ ਵੀ ਲੈ ਲੈਣਾ ਤੇ ਤੇ ਜਾਣੀ ਕਿ ਗਿਆਨ ਵੀ ਦੇਣਾ।
ਤੇ ਗਾਲਾਂ ਵੀ ਕੱਢ ਦੇਣੀਆਂ। ਹੂੰ। ਟਰੋਲਿੰਗ ਨੂੰ ਮਤਲਬ ਤੁਸੀਂ ਜ਼ਿਆਦਾ ਨਹੀਂ ਸੋਚਦੇ ਟਰੋਲਿੰਗ ਨੂੰ ਲੈ ਕੇ, ਜੋ ਕੋਈ ਕਰ ਰਿਹਾ ਤੁਹਾਨੂੰ ਇੱਦਾਂ ਹੁੰਦਾ ਕਿ ਠੀਕ ਆ, ਮੈਨੂੰ ਕੀ, ਮੈਂ ਆਪਣਾ ਕੰਮ ਕਰ ਰਿਹਾ, ਓਕੇ ਆ।
ਮੈਡਮ ਦੇਖੋ, ਜਦੋਂ ਕੁਛ ਨਹੀਂ ਸੀ ਸੋਚਿਆ ਉਦੋਂ ਵੀ ਨਹੀਂ ਕਿਸੇ ਨੇ ਕੁਛ, ਤੇ ਜਦੋਂ ਬਣ ਗਏ ਉਦੋਂ ਵੀ ਨਹੀਂ ਹਨਾ ਕਿਸੇ ਨੇ।
ਹੂੰ। ਨਾ ਕੰਮ ਕਰਦੇ ਨੂੰ ਸਹਾਰਦਾ ਕੋਈ ਹੁੰਦਾ, ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ, ਚੰਗੇ ਕੰਮ ਲਈ ਵੀ ਉਨਾ ਹੀ ਕਰਦੇ ਆ, ਤੇ ਜਦੋਂ ਤੁਸੀਂ ਗਾਲਾਂ ਕੱਢਦੇ ਫਿਰ ਉਹ ਤਾਂ ਕੱਢਣੀਆਂ ਹੀ ਆ ਉਹਨਾਂ ਨੇ।
ਬਹੁਤ ਹੁੰਦੇ ਹਾਂ। ਇੱਕ ਕੂੜਾ ਚੱਕਣ ਵਾਲਾ ਕੂੜਾ ਚੱਕਦਾ, ਕੂੜਾ ਚੱਕ ਕੇ ਉਹ ਵੇਚਦਾ, ਫਿਰ ਉਸ ਪੈਸਿਆਂ ਤੋਂ ਰੋਟੀ ਖਾਂਦਾ, ਤੇ ਜਿਹਨੂੰ ਲੱਭਣਾ ਉਹਨੂੰ ਗੰਦ ਚੋਂ ਵੀ ਰੋਟੀ ਮਿਲੀ ਜਾਂਦੀ ਆ ਹਨਾ।
ਹੂੰ। ਰੋਟੀ ਖਾਂਦਾ।
ਸਾਡਾ ਇਹ ਨਹੀਂ ਮਤਲਬ ਕਿ ਗਾਲਾਂ ਨੂੰ ਅਸੀਂ ਪ੍ਰਮੋਟ ਕਰਦੇ ਆ ਕਿ ਗਾਲਾਂ ਕੱਢੋ ਜਾਂ ਕੁਛ ਵੀ ਆ। ਸਾਡਾ ਸਭ ਤੋਂ ਵੱਡਾ ਇਹ ਹੁੰਦਾ, ਅਸੀਂ ਲਿਖਿਆ ਹੁੰਦਾ ਯੂਜ਼ ਹੈੱਡਫੋਨ ਜਾਂ ਕੁਛ ਵੀ ਆ। ਫਰਕ ਇੰਨਾ ਆ, ਅਸੀਂ ਪੇਂਡੂ ਲੈਵਲ ਤੇ ਬੰਦਾ ਬਹਿੰਦਾ, ਕਿੰਨੀਆਂ ਗਾਲਾਂ ਨਿਕਲਦੀਆਂ ਹਨਾ, ਕਈ ਬਜ਼ੁਰਗ ਵੀ ਕੱਢਦੇ, ਕੁਛ ਵੀ ਆ। ਫਰਕ ਇੰਨਾ ਅਸੀਂ ਸੋਸ਼ਲ ਮੀਡੀਆ ਤੇ ਪਾ ਦਿੰਦੇ, ਪਰ ਉਹਦੇ ਵਿੱਚ ਬਕਾਇਦਾ ਲਿਖ ਕੇ ਵੀ ਪਾਉਂਦੇ ਕਿ ਯੂਜ਼ ਹੈੱਡਫੋਨ ਹਨਾ। ਮੈਨੂੰ ਮੈਡਮ ਹੁਣ ਕਮੈਂਟ ਆਉਂਦੇ, ਮੈਂ ਤੁਹਾਨੂੰ ਦੱਸਦਾ, ਮੈਨੂੰ ਇੰਨੇ ਕੁ ਕਮੈਂਟ ਆਉਂਦੇ ਕਿ ਅਸੀਂ ਬਾਹਰ ਆ, ਸਾਡੀ ਸਟ੍ਰੈਸਫੁਲ ਲਾਈਫ ਆ, ਤੇਰੀ ਵੀਡੀਓ ਦੇਖ ਕੇ ਅਸੀਂ ਹੱਸਦੇ ਆ ਹਨਾ। ਉਹ ਇੱਕ ਮੈਡਮ ਮਨੋਂ ਹਾਸਾ ਆਉਂਦਾ, ਤੇ ਉਹ ਜਦੋਂ ਸਾਨੂੰ ਉਹ ਵਾਲੀ ਚੀਜ਼ ਇੱਕ ਪੋਜ਼ਿਟਿਵਿਟੀ ਮਿਲਦੀ ਆ ਤੇ ਸਾਨੂੰ ਜਾਣੀ ਕਿ ਸੀਸ ਮਿਲਦੀ, ਸੀਸ, ਤੇ ਉਹ ਉਹਦੇ ਨਾਲ ਹੀ ਅਸੀਂ ਗਰੋ ਕਰੀ ਜਾਂਦੇ ਹਾਂ।
ਜੀ, ਚੰਗਾ ਲੱਗਦਾ। ਹੂੰ। ਖਾਨ ਸਾਹਿਬ ਦੇ ਨਾਲ ਤੁਹਾਡੀ ਦੋਸਤੀ ਹੈ, ਉਹ ਦੋਸਤੀ ਕਿਵੇਂ ਹੋਈ ਸੀ?
ਮੈਡਮ ਖਾਨ ਸਾਹਿਬ ਦਾ ਬੰਦਾ ਤੁਹਾਨੂੰ ਮੈਂ ਦੱਸਾਂ, ਉਹਦੇ ਵਰਗਾ ਤਾਂ ਬੰਦਾ ਹੀ ਹੈ ਨਹੀਂ। ਜਦੋਂ ਅਸੀਂ ਵੀਡੀਓ ਇੱਦਾਂ ਖਾਨ ਭਾਜੀ ਨਾਲ ਬਣਾ ਲਈ, ਵਿੱਚ ਉਹਦੇ ਗਾਲ ਨਿਕਲ ਗਈ, ਉਹਨੇ ਜ਼ਿੰਦਗੀ 'ਚ ਨਹੀਂ ਕਿਹਾ ਓਏ ਕੱਟ ਕੱਟ ਜਾਂ ਕਿਵੇਂ ਆ ਗਾਲ ਕੱਢੀ ਆ।
ਹੂੰ।
ਮੈਨੂੰ ਇਹ ਦੱਸੋ ਸਾਡੀ ਜ਼ਿੰਦਗੀ ਕੀ ਆ? ਸਾਡੀ ਜ਼ਿੰਦਗੀ ਇਹ ਆ, ਅਸੀਂ ਆਉਣ ਵਾਲੇ ਫਿਊਚਰ ਬਾਰੇ ਸੋਚੀ ਜਾਂਦੇ ਜਾਂ ਲੰਘ ਗਏ ਪਾਸਟ ਬਾਰੇ, ਜਿਹੜਾ ਸਾਡੇ ਤੋਂ ਪ੍ਰੈਜ਼ੈਂਟ ਟਾਈਮ ਅਸੀਂ ਉਹ 'ਚ ਨਹੀਂ ਰਹਿਣ ਦੇ।
ਹੂੰ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ, ਸਵਾਗਤ ਹੈ ਤੁਹਾਡਾ Safar de panne ਤੇ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ Golla Mithapuriya ਦੇ ਕੋਲ। ਸੋਸ਼ਲ ਮੀਡੀਆ ਤੇ ਸਭ ਨੇ ਉਹਨਾਂ ਨੂੰ ਦੇਖਿਆ ਹੋਇਆ, ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਖੱਪ ਪਾਉਂਦੇ ਹੋਏ ਅਕਸਰ ਨਜ਼ਰ ਆਉਂਦੇ ਨੇ, ਤੇ ਅੱਜ ਅਸੀਂ ਉਹਨਾਂ ਦੇ ਕੋਲੋਂ ਕੁਝ ਸਵਾਲ ਕਰਾਂਗੇ ਦੇਖਦੇ ਹਾਂ ਕਿ ਇੰਟਰਵਿਊ 'ਚ ਕਿੰਨੀ ਕੁ ਖੱਪ ਪਾਉਂਦੇ ਨੇ, ਸਵਾਲਾਂ ਦੇ ਕਿੰਨੇ ਕੁ ਜਵਾਬ ਕਿਸ ਤਰੀਕੇ ਦੇ ਨਾਲ ਦਿੰਦੇ ਨੇ।
ਹਾਂਜੀ,
ਸੋ ਪਹਿਲਾਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਸਤਿ ਸ਼੍ਰੀ ਅਕਾਲ ਗੋਲਾ ਜੀ, ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਮੈਡਮ ਜੀ।
ਕੀ ਹਾਲ ਨੇ?
ਐਨ ਵਧੀਆ ਜੀ, ਤੁਸੀਂ ਸੁਣਾਓ?
ਬਸ ਵਧੀਆ। ਬਿਜ਼ੀ ਬੜਾ ਰਹਿੰਦੇ ਹੋ ਅੱਜ ਕੱਲ੍ਹ?
ਨਹੀਂ ਨਹੀਂ ਮੈਡਮ, ਬਿਜ਼ੀ ਕਾਹਤੋਂ?
ਮੈਂ ਕਿਹਾ ਸ਼ਾਇਦ ਅੱਜ ਕੱਲ੍ਹ ਹੜ੍ਹ ਦੀ ਲਪੇਟ 'ਚ ਪੰਜਾਬ ਆਇਆ ਹੋਇਆ, ਖਰੇ ਮੰਤਰੀਆਂ ਨੂੰ ਭੇਜਿਆ ਹੋਇਆ, ਇਹਨਾਂ ਨੂੰ ਵੀ ਨਾਲ ਹੀ ਸੀਐਮ ਮਾਨ ਨੇ ਰਿਸਪੌਂਸਿਬਿਲਟੀ ਦਿੱਤੀ ਕਿ ਜਾਓ ਗੋਲਾ ਜੀ, ਜਾਇਜ਼ਾ ਲੈ ਕੇ ਆਓ ਗਰਾਊਂਡ ਦਾ।
ਨਹੀਂ ਨਹੀਂ ਮੈਡਮ, ਬਸ ਇਦਾਂ ਹੀ ਗਰਾਊਂਡ 'ਚ ਬਿਜ਼ੀ ਕਿੱਥੇ, ਤੁਸੀਂ ਹਾਲੇ ਕੱਲ੍ਹ ਫੋਨ ਕੀਤਾ ਮੈਡਮ।
ਟਾਈਮ ਤਾਂ ਫਿਰ ਵੀ ਨਹੀਂ ਸੀ ਦਿੰਦੇ ਪਏ।
ਨਹੀਂ ਨਹੀਂ ਮੈਡਮ, ਲੈ ਦੱਸੋ।
ਧੱਕੇ ਨਾਲ ਆਈ ਹਾਂ ਅੱਜ ਵੀ ਮੈਂ ਨਾ।
ਹਾਂਜੀ ਹਾਂਜੀ।
ਮਿਹਨਤਾਂ ਕਿਵੇਂ ਚੱਲ ਰਹੀਆਂ ਨੇ?
ਹਾਂਜੀ, ਬਹੁਤ ਵਧੀਆ ਮੈਡਮ, ਐਨ ਸੈੱਟ।
ਬੱਚਿਆਂ ਨੂੰ ਵੀ ਨਾਲ ਮਿਹਨਤਾਂ ਕਰਾ ਰਹੇ ਹੋ?
ਹਾਂਜੀ ਹਾਂਜੀ ਮੈਡਮ, ਐਨ ਵਧੀਆ ਹੋਈ ਜਾਂਦਾ ਸਭ ਕੁਝ।
ਨਕਲਾਂ 'ਚ ਗੈਪ ਸੀਗੇ ਤੁਸੀਂ, ਕਿਤੇ ਦਿਖੇ ਨਹੀਂ, ਬੜੇ ਸਵਾਲ ਆਏ ਕਿ ਗੋਲਾ ਕਿੱਥੇ ਆ, ਗੋਲਾ ਕਿੱਥੇ ਆ, ਕਿੱਥੇ ਸੀ ਗੋਲਾ, ਹੁਣ ਗੋਲਾ ਹੀ ਦੱਸ ਦੇਵੇ।
ਨਕਲਾਂ 'ਚ ਮੈਡਮ ਹੁਣ ਇਹ ਦੇਖ ਲਓ, ਉਹ ਉਹ ਸੀਗੇ ਮਨਜੀਤ ਭਾਜੀ ਹੋਣੀ ਤੇ ਇੰਨਾ ਕੁਛ ਹੋਇਆ, ਅਸੀਂ ਹੁੰਦੇ ਤੇ ਕੀ ਕੁਛ ਹੋਣਾ ਸੀ, ਤੁਹਾਨੂੰ ਪਤਾ ਹੀ ਹੈ ਜੀ।
ਥਰਡ ਜੈਂਡਰ ਦੇ ਪਿੱਛੇ ਬੜਾ ਪੈਂਦੇ ਹੋ ਤੁਸੀਂ, ਜਦੋਂ ਕੋਈ ਟੱਕਰ ਦਾ ਨਾਲ ਹੀ ਸਨੈਪ, ਕੀ ਗੱਲ?
ਮੈਡਮ ਉਹ ਥਰਡ ਜੈਂਡਰ ਜੈਂਡਰ ਹੁੰਦੇ ਹੀ ਨਹੀਂ ਉਹ, ਪਹਿਲੀ ਗੱਲ। ਜਿਹੜੇ ਰੀਅਲ ਜੈਂਡਰ ਆ ਜਿੱਦਾਂ ਚੱਲ ਹਨਾ, ਤੇ ਉਹ ਹੁੰਦੇ ਮੁੰਡੇ ਹੀ ਆ ਉਹ ਜਿਹੜੇ ਜਿਹਨਾਂ ਦੀ ਵੀਡੀਓ ਬਣਾਈ ਦੀ।
ਹੂੰ
ਜਿਹੜੇ ਰੀਅਲ ਜੈਂਡਰ ਆ ਉਹ ਤਾਂ ਬਹੁਤ ਜ਼ਿਆਦਾ ਚੰਗੇ ਹੁੰਦੇ ਆ, ਜਾਣੀ ਕਿ ਉਹ ਮਿਲੇ ਵੀ ਆ ਸਾਨੂੰ ਐਨ ਵਧੀਆ ਤਰੀਕੇ ਨਾਲ, ਉਹਨਾਂ ਦੀ ਬੋਲਣੀ ਜਾਣੀ ਕਿ ਪਤਾ ਲੱਗ ਜਾਂਦਾ ਉਹਨਾਂ ਦਾ ਪਤਾ, ਜਾਣੀ ਕਿ ਕਿੱਦਾਂ ਦੇ ਆ ਉਹ ਹਨਾ।
ਜੀ,
ਤੇ ਇਹ ਤਾਂ ਨਕਲੀ ਆ, ਜਿੱਦਾਂ ਮੈਟ ਸੰਧੂ ਹੋ ਗਿਆ, ਹੋਰ ਤਿੰਨ ਚਾਰ ਜਾਣੇ ਹਨਾ।
ਐਵੇਂ ਹੀ ਚੱਲਦਾ।
ਇਹ ਜੈਂਡਰ ਨਹੀਂ ਹੈ ਜੀ, ਇਹ ਕੁਛ ਹੋਰ ਹੀ ਆ ਜੀ।
ਤੁਸੀਂ ਇਕੱਠੇ ਜਦੋਂ ਹੁੰਦੇ ਹੋ ਤੇ ਜ਼ਿਆਦਾ ਖੱਪ ਪੈਂਦੀ ਆ, ਤੇ ਹੁਣ ਥੋੜਾ ਵੱਖਰਾ ਵੱਖਰਾ ਕਿਉਂ ਨਜ਼ਰ ਆਉਣ ਲੱਗ ਪਏ ਹੋ?
ਵੱਖਰਾ ਨਹੀਂ ਇੱਦਾਂ ਜੀ, ਮਨਜੀਤ ਭਾਜੀ ਇਹ ਆਪਣੇ ਘਰ 'ਚ ਜਿੱਦਾਂ ਕੰਮਾਂ ਕਾਰਾਂ 'ਚ ਬਿਜ਼ੀ, ਮੈਂ ਇੱਧਰ ਫਿਰ ਗਰਾਊਂਡ ਗਰਾਊਂਡ 'ਚ, ਵੱਖਰੇ ਕੋਈ ਨਹੀਂ ਆ ਇੱਦਾਂ, ਕੋਈ ਇੱਦਾਂ ਦੀ ਗੱਲ ਨਹੀਂ। ਹੁਣ ਭਿੰਦੇ ਨੇ ਵੀ ਆ ਜਾਣਾ ਪੰਦਰਾਂ ਦਿਨ, ਫਿਰ ਇਕੱਠਾ ਹੀ ਹੋਣਾ ਜੀ ਅਸੀਂ ਸਾਰਿਆਂ ਨੇ।
ਕਬੱਡੀ ਨਾਲ ਮੋਹ ਬਹੁਤ ਹੈ, ਕੀ ਮੰਨਦੇ ਹੋ ਕਬੱਡੀ ਨੂੰ?
ਕਬੱਡੀ ਮੈਡਮ ਇੱਦਾਂ ਕਿ ਸ਼ੁਰੂ ਤੋਂ ਪਹਿਲੋਂ ਹੀ ਜਿੱਦਾਂ ਜਾਣੀ ਕਿ ਇਹੀ ਚੀਜ਼ ਸ਼ੁਰੂ ਕੀਤੀ ਸੀ ਕਬੱਡੀ, ਜਿੱਦਾਂ ਦਸ ਸਾਲ ਕਬੱਡੀ ਖੇਡੀ, ਫਿਰ ਬਾਅਦ ਦੇ ਵਿੱਚ ਇੱਥੇ ਸਨੈਪਚੈਟ ਇੰਸਟਾ ਫਿਰ ਚਲਾਉਣੀ ਸ਼ੁਰੂ ਕੀਤੀ, ਫਿਰ ਇੱਥੇ ਆਏ।
ਹੂੰ
ਚਲੋ ਫਿਰ ਜਿੰਨੀ ਕਬੱਡੀ 'ਚ ਮਿਹਨਤ ਕੀਤੀ ਸੀ, ਚਲੋ ਫਿਰ ਜਾਣੀ ਕਿ ਮਿਹਨਤ ਉੱਧਰ ਕੀਤੀ, ਰੱਬ ਨੇ ਫਲ ਇੱਧਰ ਦੇ ਦਿੱਤਾ ਜੀ।
ਕਿੰਨੇ ਕੁ ਮੈਚ ਖੇਡੇ ਨੇ ਹੁਣ ਤੱਕ ਤੁਸੀਂ?
ਮੈਚ ਮੈਡਮ ਜਿੱਦਾਂ ਲਾ ਲਓ ਕਿ ਪਿ- ਪਿੰਡ ਦੀ ਟੀਮ ਹੁੰਦੀ ਸੀ, ਮੁੰਡੇ ਬਾਹਰੋਂ ਆਉਂਦੇ ਸੀ, ਤੇ ਜਿੱਦਾਂ ਜਿੰਨੇ ਕੁ ਜਾਣੀ ਕਿ ਨਾਲ ਜਦ- ਜਦੋਂ ਉਹ ਕਹਿਣਾ ਕਿਸੇ ਨੇ ਚੱਲ ਜਾਣਾ ਖੇਡਣ ਇੱਦਾਂ ਮੈਡਮ।
ਜਦੋਂ ਕਬੱਡੀ ਖੇਲਦੇ ਆ, ਸਨਮਾਨ ਮਿਲਦਾ ਇੱਕ ਖਿਡਾਰੀ ਨੂੰ, ਉਦੋਂ ਮਾਂ ਦੀਆਂ ਅੱਖਾਂ 'ਚ ਵੱਖਰੀ ਚਮਕ ਉੱਠਦੀ ਹੋਣੀ, ਕਿਸ ਤਰੀਕੇ ਦਾ ਲੱਗਦਾ ਉਸ ਟਾਈਮ?
ਮੈਡਮ ਚਲੋ ਇਹੀ ਆ ਘਰਦਿਆਂ ਨੂੰ ਸਭ ਤੋਂ ਵਧੀਆ, ਇਹੀ ਸਭ ਤੋਂ ਵਧੀਆ ਇਹ ਗੱਲ ਲੱਗੀ ਘਰਦਿਆਂ ਨੂੰ ਕਿ ਚਲੋ ਨਸ਼ਿਆਂ ਤੋਂ ਦੂਰ ਹੈ। ਜਿੱਦਾਂ ਹੁਣ ਇਸ ਟਾਈਮ ਕਿੰਨੇ ਮੁੰਡੇ ਨਸ਼ਿਆਂ ਤੋਂ ਦੂਰ ਹੈ।
ਹੂੰ ਬਿਲਕੁਲ
ਹੁਣ ਜਿਹੜੇ ਮੇਰੇ ਨਾਲ ਛੋਟੇ ਆਉਂਦੇ ਆ, ਮੈਂ ਉਹਨਾਂ ਨੂੰ ਇਹੀ ਆ ਕਿ ਚਲ ਗਲਤ ਰਾਹ ਨਾ ਜਾਣ ਹਨਾ, ਮੇਰੇ ਨਾਲ ਮਿਹਨਤ ਕਰਨ ਜਾਂ ਕੁਛ ਵੀ ਆ, ਕੋਈ ਇੱਦਾਂ ਨਹੀਂ ਕਿ ਐਸ ਦਾ ਕਿ ਮੈਂ ਕੋਚ ਜਾਂ ਕੁਛ ਵੀ ਨਹੀਂ, ਗਲਤ ਕੰਮਾਂ ਤੋਂ ਦੂਰ ਰਹਿਣ।
ਜੀ।
ਜਿੱਦਾਂ ਮੇਰੇ ਨਾਲ ਹੁਣ ਮੁੰਡੇ ਆ ਕਈ, ਕੋਈ ਸੋਲਾਂ ਸਾਲਾਂ ਦਾ, ਕੋਈ ਪੰਦਰਾਂ ਦਾ, ਇੱਦਾਂ ਮੈਡਮ।
ਹੂੰ ਕਿਵੇਂ ਜ਼ਿੰਦਗੀ ਕਿਵੇਂ ਚੱਲ ਰਹੀ ਹੈ?
ਬਹੁਤ ਵਧੀਆ ਮੈਡਮ, ਜ਼ਿੰਦਗੀ ਤਾਂ ਐਨ ਬਹੁਤ ਘੈਂਟ ਹੈ।
ਪੱਕਾ ਆੜੀ ਜੇ ਮੈਂ ਪੁੱਛਾਂ ਹੁਣ ਕਿ ਗੋਲੇ ਦਾ ਪੱਕਾ ਆੜੀ ਇੱਕ ਹੁੰਦਾ ਨਾ ਕਿ ਸਾਡੀ ਜ਼ਿੰਦਗੀ 'ਚ ਹੁੰਦਾ ਕਿ ਇਹ ਮੇਰਾ ਪੱਕਾ ਆੜੀ ਆ, ਪੱਕਾ ਬੈਸਟ ਫਰੈਂਡ ਆ ਆਪਾਂ ਕਹਿ ਦਿੰਦੇ ਜਿਹਨੂੰ, ਤੁਹਾਡਾ ਬੈਸਟ ਫਰੈਂਡ ਕੌਣ ਆ?
ਮੇਰਾ ਮੈਡਮ ਜਿੱਦਾਂ ਬੈਸਟ ਫਰੈਂਡ ਤਾਂ ਜਿੱਦਾਂ ਭਿੰਦਾ ਵੀ ਤੇ ਬੁੱਧੂ ਵੀ, ਹਨਾ। ਮਨਜੀਤ ਭਾਜੀ ਚਲੋ ਸਾਡੇ ਤੋਂ ਬਹੁਤ ਸੀਨੀਅਰ ਆ, ਉਹ ਫੇਰ ਭਿੰਦੇ ਦੇ ਜਿੱਦਾਂ ਰਿਲੇਟਿਵ ਆ ਹਨਾ।
ਜੀ।
ਤੇ ਇਹ ਮੇਰੇ ਜਾਣੀ ਕਿ ਬਚਪਨ ਦੇ ਯਾਰ ਆ, ਜਿਹਨਾਂ ਨਾਲ ਕਦੀ ਮੇਰਾ ਕਦੀ ਲੜਾਈ ਲੜੋਈ ਨਹੀਂ ਹਨਾ। ਤੇ ਇੱਕ ਮੇਰਾ ਯਾਰ ਡਬਈ ਆ ਬਾਹਰ ਉਹ, ਤੇ ਇੱਕ ਹੋਰ ਆ ਉਹ ਅਮਰੀਕਾ ਆ ਜਿੱਦਾਂ, ਜਿਹਨਾਂ ਨਾਲ ਮੇਰੀ ਸ਼ੁਰੂ ਤੋਂ ਯਾਰੀ ਆ ਤੇ ਸਕੂਲ ਕਲਾਸਮੇਟ ਵੀ ਤੇ ਛੋਟੇ ਹੁੰਦੇ ਦੇ ਵੀ ਜਿੱਦਾਂ।
ਜੀ। ਸੋਸ਼ਲ ਮੀਡੀਆ ਤੇ ਜ਼ਿੰਦਗੀ ਤੇ ਜੋ ਗੋਲੇ ਦੀ ਅਸਲ ਜ਼ਿੰਦਗੀ ਆ, ਦੋਵਾਂ 'ਚ ਕਿੰਨਾ ਕੁ ਫਰਕ ਆ?
ਸੋਸ਼ਲ ਮੀਡੀਆ ਨੂੰ ਦੇਖ ਕੇ ਲੋਕੀ ਤੁਹਾਨੂੰ ਇਹ ਕਈ ਹੱਸਦੇ ਵੀ ਆ, ਕਈ ਗਲਤ ਵੀ ਜੱਜ ਕਰਦੇ ਆ, ਪਰ ਰਿਐਲਿਟੀ ਦੇ ਵਿੱਚ ਜਿੰਨੇ ਚਿਰ ਆਪਾਂ ਕਿਸੇ ਨੂੰ ਮਿਲਦੇ ਨਹੀਂ ਆ, ਜੁਲਦੇ ਨਹੀਂ, ਉਨੇ ਚਿਰ ਮੈਂ ਇਹੀ ਕਹਿੰਦਾ ਕਿਸੇ ਨੂੰ ਜੱਜ ਨਾ ਕਰੋ।
ਹੂੰ।
ਕੋਈ ਵੀ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦਾ ਹਨਾ, ਕਿ ਲਾ ਲਓ ਹੁਣ ਜੇ ਅਸੀਂ ਗਾਲਾਂ ਵਾਲੀਆਂ ਵੀਡੀਓ ਪਾਉਂਦੇ ਕੁਝ, ਉਹ ਉਹਨੂੰ ਜ਼ਿਆਦਾ ਟਾਰਗੇਟ ਕਰਦੇ ਕੁਛ ਲੋਕ, ਸਾਰੇ ਨਹੀਂ, ਪਰ ਇਹ ਚੀਜ਼ ਤੋਂ ਪਿਆਰ ਵੀ ਮਿਲਿਆ ਹਨਾ।
ਹੂੰ।
ਤੇ ਜੇ ਲਾ ਲਓ ਹੁਣ ਮੈਡਮ ਜੇ ਰੀਲ ਪਾਉਂਦੇ ਹਾਂ ਅਸੀਂ ਇੱਕ, ਤੇ ਉਹਦੇ ਕਹਿ ਕਈ ਕਹਿ ਦਿੰਦੇ, ਜੇ ਲਾ ਲਓ ਵੀਹ ਸੌ ਕਮੈਂਟਾਂ ਵਿੱਚ ਦਸਾਂ ਜਣਿਆਂ ਨੇ ਨੈਗੇਟਿਵਿਟੀ ਵਰਤਾਉਣੀ, ਪਰ ਆਪਾਂ ਉਹ ਚੀਜ਼ ਵੱਲ ਧਿਆਨ ਨਹੀਂ ਦਿੰਦੇ। ਕੋਈ ਜ਼ਿਆਦਾ ਹੀ ਕਰੇ ਫਿਰ ਇਹ ਸੋਚੀਦਾ ਕਿ ਹਾਂ ਵੀ ਇੱਕ ਤੀਹ ਸੈਕਿੰਡ ਜਾਂ ਇੱਕ ਮਿੰਟ ਦੀ ਰੀਲ ਹੁੰਦੀ ਆ, ਤੇ ਉਹਨੂੰ ਦੇਖ ਵੀ ਲੈਣਾ, ਸਵਾਦ ਵੀ ਲੈ ਲੈਣਾ ਤੇ ਤੇ ਜਾਣੀ ਕਿ ਗਿਆਨ ਵੀ ਦੇਣਾ।
ਤੇ ਗਾਲਾਂ ਵੀ ਕੱਢ ਦੇਣੀਆਂ। ਹੂੰ।
ਤੇ ਤੁਸੀਂ ਸੋਸ਼ਲ ਮੀਡੀਆ ਵਿੱਚ ਜੇ ਅਸੀਂ ਇਕੱਲਾ ਬੰਦ ਕਰ ਦਈਏ ਤਾਂ ਫਿਰ ਬਹੁਤ ਕੁਛ ਹੈ ਜੀ। ਜੇ ਅਸੀਂ ਬੰਦ ਕਰ ਦਿੰਦੇ ਹਾਂ ਬਿਲਕੁਲ ਵੀ, ਤੇ ਸੋਸ਼ਲ ਮੀਡੀਆ ਤੁਸੀਂ ਆਪ ਦੇਖੋ ਕਿੰਨਾ ਗੰਦ ਆ ਹਨਾ।
ਟਰੋਲਿੰਗ ਨੂੰ ਮਤਲਬ ਤੁਸੀਂ ਜ਼ਿਆਦਾ ਨਹੀਂ ਸੋਚਦੇ ਟਰੋਲਿੰਗ ਨੂੰ ਲੈ ਕੇ, ਜੋ ਕੋਈ ਕਰ ਰਿਹਾ ਤੁਹਾਨੂੰ ਇੱਦਾਂ ਹੁੰਦਾ ਕਿ ਠੀਕ ਆ, ਮੈਨੂੰ ਕੀ, ਮੈਂ ਆਪਣਾ ਕੰਮ ਕਰ ਰਿਹਾ, ਓਕੇ ਆ।
ਮੈਡਮ ਦੇਖੋ, ਜਦੋਂ ਕੁਛ ਨਹੀਂ ਸੀ ਸੋਚਿਆ ਉਦੋਂ ਵੀ ਨਹੀਂ ਕਿਸੇ ਨੇ ਕੁਛ, ਤੇ ਜਦੋਂ ਬਣ ਗਏ ਉਦੋਂ ਵੀ ਨਹੀਂ ਹਨਾ ਕਿਸੇ ਨੇ।
ਹੂੰ।
ਤੇ ਮੇਨ ਇਹੀ ਆ ਮੈਡਮ, ਜਿੱਦਾਂ ਸਾਡਾ ਇਹ ਨਹੀਂ ਮੋਟਿਵ ਕਿ ਹਾਂ ਕਿ ਗਾਲਾਂ ਕੱਢਣ ਕੁਛ। ਹੁਣ ਮੇਰੀਆਂ ਮੈਡਮ ਜੇ ਵੀਡੀਓ ਆ ਤੇ ਉਹਦੇ ਵਿੱਚ ਪੰਦਰਾਂ ਤੋਂ ਵੀਹ ਚੈਰਿਟੀ ਦੀਆਂ ਵੀ ਵੀਡੀਓ ਆ, ਤੇ ਉਹ ਵੀ ਤੁਸੀਂ ਦੇਖੋ ਨਾ, ਉਹ ਕਿਸੇ ਨੇ ਦੇਖਣਾ ਨਹੀਂ, ਨੈਗੇਟਿਵ ਦੇਖਣਾ ਤੁਸੀਂ।
ਹੂੰ।
ਮੈਂ ਤਾਂ ਇਹ ਵੀ ਚੀਜ਼ਾਂ ਦੇਖੀਆਂ, ਮੈਂ ਤਾਂ ਚਲੋ ਇੱਕ ਬਹੁਤ ਗਲਤ ਵੀ ਵੀਡੀਓ ਪਾ ਲੈਂਦਾ, ਚਲੋ ਗਾਲਾਂ ਕੱਢ ਕੇ ਹਨਾ, ਪਰ ਤੁਸੀਂ ਦੇਖ ਲਿਓ ਜਿਹੜੀਆਂ ਸਹੀ ਵੀ ਵੀਡੀਓ ਹੋਊਗੀਆਂ, ਜਿਹੜਾ ਵਧੀਆ ਥੱਲੇ ਕਰਦਾ ਹੋਊਗਾ ਕੰਮ ਕੋਈ ਵੀ, ਤੇ ਉਹਦੇ ਥੱਲੇ ਵੀ ਨੈਗੇਟਿਵ ਕਮੈਂਟ ਲੋਕਾਂ ਨੇ ਕਰਨੇ ਆ ਹਨਾ।
ਹੂੰ।
ਜਿਹਨੂੰ ਲੋਕਾਂ ਨੇ ਮਾੜਾ ਕਹਿਣਾ ਉਹਨੂੰ ਕਹਿਣਾ ਹੀ ਆ, ਤੇ ਜਿਹਨੂੰ ਚੰਗੇ ਨੂੰ ਵੀ ਮਾੜਾ ਕਹੀ ਜਾਂਦੇ ਲੋਕੀ।
ਹੂੰ। ਉਹੀ ਨਾ, ਕੰਮ ਕਰਦੇ ਨੂੰ ਸਹਾਰਦਾ ਕੋਈ ਹੁੰਦਾ, ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ। ਚੰਗੇ ਕੰਮ ਲਈ ਵੀ ਉਨਾ ਹੀ ਕਰਦੇ ਆ, ਤੇ ਜਦੋਂ ਤੁਸੀਂ ਗਾਲਾਂ ਕੱਢਦੇ ਫਿਰ ਉਹ ਤਾਂ ਕੱਢਣੀਆਂ ਹੀ ਆ ਉਹਨਾਂ ਨੇ।
ਬਹੁਤ ਹੁੰਦੇ ਹਾਂ। ਉਹ ਮੈਡਮ ਜਦੋਂ ਤੁਸੀਂ ਹੌਲੀ ਹੌਲੀ ਜਦੋਂ ਬੰਦਾ ਗਰੋ ਕਰਦਾ, ਤੁਹਾਡੇ ਹਰੇਕ ਕੋਈ ਇਹ ਚੀਜ਼ ਕਰਦਾ, ਬਟ ਜਦੋਂ ਇੱਕ ਬੰਦਾ ਆਪਣੀ ਹਨਾ ਪੇ ਪਹੁੰਚ ਜਾਂਦਾ ਸਕਸੈਸ ਤੇ ਜੋ ਵੀ ਅੱਜ ਹਨਾ, ਤੇ ਉਸ ਤੋਂ ਬਾਅਦ ਕੋਈ ਨਹੀਂ, ਜਦੋਂ ਬੰਦਾ ਸਟੈਪ ਬਾਈ ਸਟੈਪ ਤਾਂ ਨੂੰ ਜਾਂਦਾ, ਉਦੋਂ ਲੋਕੀ ਬਹੁਤ ਖਿੱਚਦੇ ਆ ਤੁਹਾਨੂੰ।
<laughs> ਜੀ।
ਪਰ ਇਹ ਆ ਤੁਸੀਂ ਉਹ ਚੀਜ਼ ਵੱਲ ਧਿਆਨ ਨਾ ਦਿਓ। ਜਦੋਂ ਤੁਸੀਂ ਆਪਾਂ ਆਲੇ ਦੁਆਲੇ, ਜਦੋਂ ਹੁਣ ਮੈਂ ਸ਼ੁਰੂ ਸ਼ੁਰੂ ਤੋਂ ਸੀ, ਕਈ ਪਿੰਡ ਵਾਲਿਆਂ ਨੇ ਵੀ ਕਿਹਾ ਕੁਛ ਵੀ ਆ, ਫਿਰ ਹੌਲੀ ਹੌਲੀ ਜਾਣੀ ਕਿ ਸਭ ਕੁਛ ਵਧੀਆ ਹੀ ਹੋ ਗਿਆ ਕਿ ਹੁਣ ਬਾਬੇ ਦੀ ਮਿਹਰ, ਹੁਣ ਫੈਮਲੀਆਂ ਵੀ ਮਿਲਦੀਆਂ। ਹੁਣ ਕਈ ਲੋਕ ਇੱਦਾਂ ਦਾ ਜੀ ਜਿਹਨੂੰ ਕਹਿੰਦੇ ਹੁੰਦੇ ਰੋਟੀ, ਉਹਨੂੰ ਗੰਦ ਚੋਂ ਵੀ ਲੱਭਦੇ। ਹੁਣ ਇੱਕ ਕੂੜਾ ਚੱਕਣ ਵਾਲਾ ਕੂੜਾ ਚੱਕਦਾ, ਕੂੜਾ ਚੱਕ ਕੇ ਉਹ ਵੇਚਦਾ, ਫਿਰ ਉਸ ਪੈਸਿਆਂ ਤੋਂ ਰੋਟੀ ਖਾਂਦਾ, ਤੇ ਜਿਹਨੂੰ ਲੱਭਣਾ ਉਹਨੂੰ ਗੰਦ ਚੋਂ ਵੀ ਰੋਟੀ ਮਿਲੀ ਜਾਂਦੀ ਆ ਹਨਾ।
ਹੂੰ। ਰੋਟੀ ਖਾਂਦਾ।
ਸਾਡਾ ਇਹ ਨਹੀਂ ਮਤਲਬ ਕਿ ਗਾਲਾਂ ਨੂੰ ਅਸੀਂ ਪ੍ਰਮੋਟ ਕਰਦੇ ਆ ਕਿ ਗਾਲਾਂ ਕੱਢੋ ਜਾਂ ਕੁਛ ਵੀ ਆ। ਸਾਡਾ ਸਭ ਤੋਂ ਵੱਡਾ ਇਹ ਹੁੰਦਾ, ਅਸੀਂ ਲਿਖਿਆ ਹੁੰਦਾ ਯੂਸ ਹੈੱਡਫੋਨ ਜਾਂ ਕੁਛ ਵੀ ਆ।
ਹੂੰ।
ਗਾਲਾਂ ਤੇ ਹੁਣ ਸਾਡਾ ਇੱਕ ਪੇਂਡੂ ਲੈਵਲ ਤੇ ਤੁਸੀਂ ਹੁਣ ਆਪਾਂ ਚਾਰ ਇੱਕ ਫਰਕ ਇੰਨਾ ਆ, ਅਸੀਂ ਪੇਂਡੂ ਲੈਵਲ ਤੇ ਬੰਦਾ ਬਹਿੰਦਾ ਕਿੰਨੀਆਂ ਗਾਲਾਂ ਨਿਕਲਦੀਆਂ ਹਨਾ, ਕਈ ਬਜ਼ੁਰਗ ਵੀ ਕੱਢਦੇ ਕੁਛ ਵੀ ਆ, ਫਰਕ ਇੰਨਾ ਅਸੀਂ ਸੋਸ਼ਲ ਮੀਡੀਆ ਤੇ ਪਾ ਦਿੰਦੇ, ਪਰ ਉਹਦੇ ਵਿੱਚ ਬਕਾਇਦਾ ਲਿਖ ਕੇ ਵੀ ਪਾਉਂਦੇ ਕਿ ਯੂਸ ਹੈੱਡਫੋਨ ਹਨਾ।
ਹੂੰ। ਹੂੰ।
ਤੇ ਮੈਂ ਇਹ ਜਿੱਦਾਂ ਗਾਲਾਂ ਕੱਢਦੇ ਆ ਤਾਂ ਨੋਰਮਲ ਗੱਲਾਂ, ਜਿੱਦਾਂ ਹੁਣ ਇਹ ਨਹੀਂ ਹੈ ਕਿ ਹਾਂ ਅਸੀਂ ਕਿਸੇ ਨੂੰ ਇਹ ਕਹਿਣੇ ਤੁਸੀਂ ਆਹ ਕੰਮ ਕਰੋ। ਹੁਣ ਮੈਂ ਤੁਹਾਨੂੰ ਫੇਰ ਉਹੀ ਇੱਕ ਗੱਲ ਦੱਸਣ ਲੱਗਾ ਕਿ ਚੈਰਿਟੀ ਚੈਰਿਟੀ ਯਾਰ ਇਹ ਤਾਂ ਕਿਸੇ ਨੇ ਵੀ ਨਹੀਂ ਕਿਹਾ। ਹੁਣ ਜੇ ਲਾ ਲਓ ਪੰਜਾਹ ਹਜ਼ਾਰ ਲੋਕੀ ਦੇਖਦੇ ਆ, ਮੈਂ ਕਿਸੇ ਦੀ ਵੀਡੀਓ ਪਾਉਣਾ, ਬਹੁਤ ਲੋਕਾਂ ਨੇ ਹੈਲਪ ਕੀਤੀ। ਮੇਰਾ ਇਕੱਲਾ ਮੇਨ ਮੋਟਿਵ ਇਹ ਹੁੰਦਾ ਮੈਂ ਵੀਡੀਓ ਪਾਵਾਂ, ਜਿਹੜੇ ਮੇਰੇ ਫੋਲੋਵਰ ਆ, ਜੇ ਪੰਜਾਹ ਹਜ਼ਾਰ ਬੰਦਾ ਵਾਚ ਕਰਦੇ ਤੇ ਦਸ ਹਜ਼ਾਰ ਦਸ ਦਸ ਰੁਪਈਏ ਵੀ ਪਾਊਗਾ, ਕਿੱਥੇ ਚੱਲ ਜਾਂਦੀ ਗੱਲ ਹਨਾ।
ਹੂੰ।
ਤੇ ਇੱਦਾਂ ਮੇਰੇ ਖਿਆਲ ਨਾਲ ਮੈਂ ਪੰਦਰਾਂ ਤੋਂ ਵੀਹ ਚੈਰਿਟੀਆਂ ਕਰਤੀਆਂ। ਤੇ ਉਹ ਚੀਜ਼ ਜਦੋਂ ਮੈਨੂੰ ਕੋਈ ਸਵਾਲ ਪੁੱਛਦਾ, ਮੈਂ ਇਹ ਕਹਿੰਦਾ ਹੁੰਦਾ ਜੇ ਕਿਸੇ ਨੂੰ ਮੇਰੇ ਤੋਂ ਕੋਈ ਦਿੱਕਤ ਆ, ਤੁਸੀਂ ਇੱਕ ਤੀਹ ਮਿੰਟ ਤੋਂ ਤੀਹ ਸੈਕਿੰਡ ਦੀ ਜਿਹੜੀ ਰੀਲ ਆ, ਤੁਸੀਂ ਬੰਦੇ ਨੂੰ ਉਹ ਤੋਂ ਨਾ ਜੱਜ ਕਰੋ, ਤੁਸੀਂ ਬੰਦੇ ਨੂੰ ਜੱਜ ਕਰੋ, ਤੁਸੀਂ ਉਹਦੇ ਨਾਲ ਬੈਠੋ ਵਿਚਰੋ ਹਨਾ ਜਾਂ ਕੁਛ ਵੀ।
ਹੂੰ। ਜੀ।
ਹੁਣ ਕੁਛ ਬੰਦੇ ਗਿਆਨ ਵੀ ਦੇਈ ਜਾਂਦੇ ਵਧੀਆ, ਲੋਕੀ ਕਹਿੰਦੇ ਬਹੁਤ ਚੰਗਾ, ਪਰ ਤੁਸੀਂ ਇਹ ਨਹੀਂ ਹੈ, ਜ਼ਰੂਰੀ ਨਹੀਂ ਜਿਹੜਾ ਬੰਦਾ ਚੰਗਾ ਹੀ ਬੋਲਦਾ ਉਹੀ ਬਹੁਤ ਜ਼ਿਆਦਾ ਚੰਗਾ ਤੇ ਜਿਹੜਾ ਗੰਦ ਬੋਲਦਾ, ਕਿਉਂਕਿ ਪਰਸਨਲ ਲਾਈਫ ਤੁਸੀਂ ਕਿਸੇ ਦੀ ਕਿਸੇ 'ਚ ਨਹੀਂ, ਭਾਵੇਂ ਕੋਈ ਵੀ ਆ, ਭਾਵੇਂ ਕੁੜੀ ਆ ਮੁੰਡਾ ਆ ਜਾਂ ਕੁਛ ਵੀ, ਉਹਦੇ ਮਗਰ ਰੀਜ਼ਨ ਜਿਹੜਾ ਉਹ ਦੇਖੋ ਨਾ ਜੀ।
ਹੂੰ। ਬਿਲਕੁਲ। ਜੀ, ਅੱਜ ਕੱਲ੍ਹ ਨੌਜਵਾਨਾਂ ਨੂੰ ਬਾਹਰ ਦੀ ਦੌੜ ਬਹੁਤ ਲੱਗੀ ਹੋਈ ਕਿ ਅਸੀਂ ਬਾਹਰ ਜਾਣਾ। ਤੁਸੀਂ ਵੀ ਬਾਹਰਲਾ ਲਾਇਆ ਸੀ, ਦੁਬਾਰਾ ਨਹੀਂ ਸੋਚਿਆ ਕਦੇ ਕਿ ਮੈਂ ਜਾਊਂਗਾ?
ਨਹੀਂ ਨਹੀਂ ਮੈਡਮ, ਬਾਹਰ ਮੈਂ ਗਿਆ ਲਾਇਆ ਹੀ ਨਹੀਂ ਕਦੀ ਬਾਹਰ, ਮੈਂ ਉੱਦਾਂ ਘੁੰਮ ਆਇਆ ਵੀ। ਮੇਰਾ ਸਭ ਤੋਂ ਇਹ ਆ ਜੀ, ਚਲੋ ਰੋਟੀ ਆ, ਚਲੋ ਉੱਥੇ ਹੀ ਬੰਦਾ ਰੋਟੀ ਲੈ ਜਾਂਦਾ ਹਨਾ।
ਹੂੰ।
ਤੇ ਮੇਰਾ ਇਹੀ ਆ, ਚਲੋ ਵਾਹਿਗੁਰੂ ਨੇ ਬਹੁਤ ਕੁਛ ਦਿੱਤਾ ਜੀ, ਕੋਈ ਇੱਦਾਂ ਦੀ ਨਹੀਂ ਗੱਲ। ਪਬਲਿਕ ਨੇ ਪਿਆਰ, ਜੇ ਪਬਲਿਕ ਸਾਨੂੰ ਵਾਚ ਕਰਦੀ ਆ ਉਹਦੇ ਨਾਲ ਸਾਨੂੰ ਪ੍ਰਮੋਸ਼ਨਾਂ ਆਉਂਦੀਆਂ ਹਨਾ, ਪਬਲਿਕ 'ਚ ਹੀ ਰੱਬ ਵੱਸਦਾ, ਉਹਦੇ ਸਾਨੂੰ ਪੈਸੇ ਆਉਂਦੇ, ਉਹਦੇ ਨਾਲ ਸਾਡਾ ਘਰ ਚੱਲਦਾ ਹਨਾ। ਤੇ ਇਸ ਕਰਕੇ ਮੈਡਮ ਬਾਹਰ ਦਾ ਇਹ ਆ, ਜੋ ਮੈਂ ਤਾਂ ਇਹੀ ਸੋਚਦਾ ਹੁੰਦਾ, ਮੈਂ ਪ੍ਰੈਜ਼ੈਂਟ ਟਾਈਮ 'ਚ ਰਹਿੰਦਾ, ਨਾ ਮੈਂ ਫਿਊਚਰ ਨਾ ਮੈਂ ਪਾਸਟ 'ਚ ਰਹਿੰਦਾ। ਮੇਰੇ ਤੋਂ ਜਿਹੜਾ ਪ੍ਰੈਜ਼ੈਂਟ ਟਾਈਮ ਉਹ 'ਚ ਰਹਿੰਦਾ। ਕੱਲ੍ਹ ਪਤਾ ਨਹੀਂ ਮੈਂ ਅੱਜ ਜੇ ਕੋਈ ਵੀ ਆ ਸਟਾਰ ਲੈਵਲ ਦਾ ਬੰਦਾ, ਕੋਈ ਨਹੀਂ ਵੀ ਆ, ਜਿਹੜਾ ਬੰਦਾ ਨਹੀਂ ਕੁਛ ਆ ਉਹਨੇ ਪਤਾ ਨਹੀਂ ਘੰਟੇ ਦੇ ਵਿੱਚ ਪਾਸਾ ਪਲਟ ਜਾਣਾ ਹਨਾ, ਕਿਸੇ ਨੇ ਕੁਛ ਵੀ।
ਹੂੰ। ਕੀ ਬਣ ਜਾਣਾ, ਸਹੀ ਗੱਲ।
ਹੁਣ ਅਸੀਂ ਜੇ ਮੈਂ ਸਮਝ ਮੈਂ ਸਟਾਰ, ਮੈਂ ਸਟਾਰ ਨਹੀਂ ਆ, ਮੈਂ ਕਿ ਅਸੀਂ ਕਿਸੇ ਨੂੰ, ਮੈਨੂੰ ਮੈਡਮ ਹੁਣ ਕਮੈਂਟ ਆਉਂਦੇ, ਮੈਂ ਤੁਹਾਨੂੰ ਦੱਸਦਾ, ਮੈਨੂੰ ਇੰਨੇ ਕੁ ਕਮੈਂਟ ਆਉਂਦੇ ਕਿ ਅਸੀਂ ਬਾਹਰ ਆ, ਸਾਡੀ ਸਟ੍ਰੈਸਫੁਲ ਲਾਈਫ ਆ, ਤੇਰੀ ਵੀਡੀਓ ਦੇਖ ਕੇ ਅਸੀਂ ਹੱਸਦੇ ਆ ਹਨਾ।
ਹੂੰ।
ਉਹ ਇੱਕ ਮੈਡਮ ਮਨੋਂ ਹਾਸਾ ਆਉਂਦਾ, ਤੇ ਉਹ ਜਦੋਂ ਸਾਨੂੰ ਉਹ ਵਾਲੀ ਚੀਜ਼ ਇੱਕ ਪੋਜ਼ੀਟਿਵਿਟੀ ਮਿਲਦੀ ਆ ਤੇ ਸਾਨੂੰ ਜਾਣੀ ਕਿ ਸੀਸ ਮਿਲਦੀ, ਸੀਸ, ਤੇ ਉਹ ਉਹਦੇ ਨਾਲ ਹੀ ਅਸੀਂ ਗਰੋ ਕਰੀ ਜਾਂਦੇ।
ਜੀ, ਚੰਗਾ ਲੱਗਦਾ। ਹੂੰ। ਪ੍ਰਮੋਸ਼ਨਸ ਤੁਸੀਂ ਗੱਲ ਕਰੀਏ, ਵੈਸੇ ਕਿਸੇ ਦੀ ਕਮਾਈ ਪੁੱਛਣੀ ਨਹੀਂ ਚਾਹੀਦੀ, ਪਰ ਫਿਰ ਵੀ ਪ੍ਰਮੋਸ਼ਨਸ ਤੋਂ ਕਿੰਨਾ ਪੇ ਮਿਲ ਜਾਂਦਾ, ਕਿੰਨੀ ਕੁ ਇਨਕਮ ਹੋ ਜਾਂਦੀ ਹੈ?
ਇਨਕਮ ਮੈਡਮ ਤੁਸੀਂ ਇਹ ਹਿਸਾਬ ਲਾ ਲਓ ਕਿ ਚਲੋ ਕਈ ਤਾਂ ਫੁਕਰੀਆਂ ਮਾਰੀ ਜਾਂਦੇ ਜਾਂ ਕੁਛ ਵੀ ਆ, ਕਦੀ ਬਾਬੇ ਦੀ ਮਿਹਰ ਆ ਕਿ ਹਨਾ ਵਧੀਆ, ਜਾਣੀ ਕਿ ਜਾਣੀ ਕਿ ਜਿਹੜੀ ਚੀਜ਼ ਇੱਦਾਂ ਕਿ ਆਹ ਪਹਿਲੋਂ ਇਹ ਸੀ ਮੰਗ ਕੇ ਵੀ ਬੂਟ ਪਾਏ, ਮੰਗ ਕੇ ਟੀ ਸ਼ਰਟਾਂ ਵੀ ਪਾਈਆਂ, ਤੇ ਮੰਗ ਮੰਗ ਪੈਸੇ ਯਾਰਾਂ ਦੋਸਤਾਂ ਤੋਂ ਹਨਾ ਸਭ ਕੁਛ ਕੀਤਾ ਮੈਡਮ।
ਹੂੰ।
ਤੇ ਅੱਜ ਬਾਬੇ ਦੀ ਮਿਹਰ ਨਾਲ ਦੋ ਘਰ ਵੀ ਲਏ ਆ ਤੇ ਗੱਡੀ ਵੀ ਲਈ ਆ ਨਾ, ਸਾਰਾ ਕੁਛ ਵਾਹਿਗੁਰੂ ਦੀ ਦੇਣ ਆ। ਤੇ ਇੰਨਾ ਕੁ ਪੈਸਾ ਰੱਬ ਨੇ ਦੇ ਦਿੱਤਾ, ਜਿਹੜੀ ਚੀਜ਼ ਜਾਣੀ ਕਿ ਪਸੰਦ ਆਵੇ ਉਹ ਲੈ ਸਕਦੇ, ਇੰਨਾ ਕੁ ਜਾਣੀ ਕਿ ਹੈਗਾ।
ਸੋਸ਼ਲ ਮੀਡੀਆ 'ਤੇ ਬਹੁਤ ਪਿਆਰ ਮਿਲ ਰਿਹਾ ਹੈ, ਘਰੋਂ ਵੀ ਚਲੋ ਹੁਣ ਪਿਆਰ ਮਿਲਦਾ ਹੀ ਆ, ਘਰਦਿਆਂ ਤੋਂ ਬਹੁਤ ਖੁਸ਼ ਹੁੰਦੇ ਹੋਣੇ ਕਿ ਸਾਡੇ ਪੁੱਤ ਨੂੰ ਬਾਹਰ ਲੋਕੀ ਜਾਣਦੇ ਨੇ, ਹਨਾ, ਅੱਛੀ ਇਨਕਮ ਹੋ ਰਹੀ ਹੈ, ਖੇਡ ਵੀ ਵਧੀਆ ਚੱਲ ਰਹੀ ਹੈ।
ਹਾਂ,
ਵਿਆਹ ਬਾਰੇ ਕੀ ਸੋਚਿਆ ਫਿਰ?
ਵਿਆਹ ਵੀ ਉਹ ਮੈਡਮ ਕੁਛ ਨਹੀਂ ਹਾਲੇ, ਵਿਆਹ ਹਲੇ ਤਾਂ ਕੁਛ ਵੀ ਨਹੀਂ ਹੈਗਾ ਜੀ।
ਆਉਂਦੇ ਰਿਸ਼ਤੇ?
ਨਹੀਂ ਨਹੀਂ, ਰਿਸ਼ਤੇ ਕਦੋਂ,
ਮੈਂ ਕਿਹਾ ਕੀ ਪਤਾ ਆਉਂਦੇ ਹੋਣ।
ਨਹੀਂ ਨਹੀਂ, ਇੱਦਾਂ ਤਾਂ ਮੈਡਮ ਸੋਚਿਆ ਹੀ ਨਹੀਂ ਹਾਲੇ, ਨਾ ਘਰਦਿਆਂ ਨੇ ਨਾ ਆਪਾਂ ਹਾਲੇ।
ਵਿਆਹ ਦਾ ਨਹੀਂ ਸੋਚਿਆ ਹਲੇ।
ਹਾਂਜੀ, ਨਹੀਂ ਨਹੀਂ।
ਖੱਪ ਖਾਨਾ ਵਧੀਆ ਚੱਲ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ ਮੈਡਮ।
ਜ਼ਿੰਦਗੀ ਅੱਛੀ ਚੱਲ ਰਹੀ ਹੈ। ਜ਼ਿੰਦਗੀ ਤੇ ਭਰੋਸਾ ਅੱਜ ਕੱਲ੍ਹ ਅਸੀਂ ਸੁਣਦੇ ਆ ਨਾ, ਹਰ ਦੂਸਰਾ ਬੰਦਾ ਕਹਿੰਦਾ ਕਿ ਮੈਨੂੰ ਨਹੀਂ ਹੁਣ ਕਿਸੇ ਤੇ ਵੀ ਭਰੋਸਾ ਰਿਹਾ, ਅੱਜ ਕੱਲ੍ਹ ਲੋਕ ਫੇਕ ਨੇ, ਮੂੰਹ ਤੇ ਕੁਛ ਨੇ, ਪਿੱਠ ਪਿੱਛੇ ਕੁਛ ਨੇ। ਗੋਲੇ ਨੂੰ ਭਰੋਸਾ ਹੈਗਾ ਕਿ ਚੱਕਿਆ ਗਿਆ?
ਭਰੋਸਾ ਮੈਡਮ ਮੈਨੂੰ ਸਭ ਤੋਂ ਪਹਿਲਾਂ ਦੇਖੋ ਇਨਸਾਨ ਤੋਂ ਹੀ ਨਹੀਂ ਰੱਖਣਾ ਚਾਹੀਦਾ, ਉਸ ਵਾਹਿਗੁਰੂ ਤੇ ਰੱਖੋ ਜਿਹਨੂੰ ਤੁਸੀਂ ਮੰਨਦੇ ਆ, ਹਨਾ।
ਹੂੰ।
ਮੈਂ ਫੇਰ ਵੀ ਕਹਿੰਦਾ ਮੇਰੀ ਨੈਗੇਟਿਵਿਟੀ ਬਹੁਤ ਫੜਦੇ, ਪੋਜ਼ੀਟਿਵਿਟੀ ਇਹ ਮੈਂ ਚਲੋ ਮੈਂ ਨਹੀਂ, ਮੈਂ ਆਪਣਾ ਹਾਲ ਵੇਗਾ ਮੈਂ ਕਰਦਾ।
ਹੂੰ ਹੂੰ।
ਵਾਹਿਗੁਰੂ ਨੇ ਇੰਨੀ ਕੁ ਸਮੱਤ ਬਖਸ਼ੀ ਆ, ਵਾਹਿਗੁਰੂ ਨੇ ਇੰਨਾ ਜਾਣੀ ਕਿ ਹੌਸਲਾ ਦਿੱਤਾ, ਇੰਨਾ ਕੁ ਜਾਣੀ ਕਿ ਮੈਂ ਸਵੇ ਸਵੇਰੇ ਵਾਹਿਗੁਰੂ ਮੈਨੂੰ ਉਠਾਉਂਦਾ, ਮੈਂ ਨਿਤਨੇਮ ਕਰਦਾ, ਵਾਹਿਗੁਰੂ ਦੀ ਇੰਨੀ ਕਿਰਪਾ, ਉਹ ਸਾਰੀ ਵਾਹਿਗੁਰੂ ਦੀ ਕਿਰਪਾ, ਉਹਨੇ ਹੀ ਮੈਨੂੰ ਲਾਇਆ, ਉਹਨੇ ਹੀ ਹਟਾਉਣਾ ਸਾਰਾ ਕੁਛ, ਹੈ ਨਾ। ਇਹ ਤਾਂ ਮੈਡਮ ਪੋਜ਼ੀਟਿਵਿਟੀ ਆ, ਮੈਂ ਇਹ ਨਹੀਂ ਦੱਸਦਾ ਕਿ ਮੈਂ ਕਰਦਾ, ਉਹ ਕਰਾਉਂਦਾ ਪਿਆ, ਜੋ ਕੁਛ ਕਰਾਉਂਦਾ ਪਿਆ ਉਹ ਵਾਹਿਗੁਰੂ ਕਰਾਉਂਦਾ ਪਿਆ, ਸ਼ਾਇਦ ਉਹਦੇ ਪਿੱਛੇ ਮੈਨੂੰ ਸਭ ਕੁਛ ਮਿਲੀ ਜਾਂਦਾ ਪਿਆ, ਹੈ ਨਾ।
ਹੂੰ।
ਅਤੇ ਜਿਵੇਂ ਹੁਣ ਕਈਆਂ ਇੱਕ ਜਨਾਨੀ ਸੀਗੀ ਹੁਸ਼ਿਆਰਪੁਰ ਦੇ, ਉਹਦੇ ਕੈਂਸਰ ਸੀ, ਇੱਥੇ ਮੂੰਹ 'ਤੇ ਕੀੜੇ ਪਏ ਸੀ, ਅਤੇ ਉਹਨੂੰ ਪੈਸੇ ਜਿੱਦਾਂ ਚਾਰ ਪੰਜ ਲੱਖ ਰੁਪਈਆ, ਮੈਂ ਨਹੀਂ ਉਹ ਲੋਕਾਂ ਨੇ ਦਿੱਤਾ ਜਿਹੜੇ ਮੇਰੇ ਫੋਲੋਵਰ ਆ, ਮੈਂ ਉਹਨਾਂ ਦੀ ਵੀਡੀਓ ਪਾਈ ਸਾਢੇ ਚਾਰ ਲੱਖ, ਅਤੇ ਉਹ ਉਸ ਚੀਜ਼ ਨੇ ਉਹਨੇ ਬਹੁਤ ਰੋਂਦੀ ਨੇ ਜਾਣੀ ਕਿ ਅਸੀਸਾਂ ਦਿੱਤੀਆਂ।
ਹੂੰ। ਜੀ। ਹੂੰ।
ਸ਼ਾਇਦ ਉਸ ਚੀਜ਼ ਜਿੱਦਾਂ ਲਾ ਲਓ ਪੰਦਰਾਂ ਵੀਹ ਚੈਰਿਟੀਆਂ ਕੀਤੀਆਂ ਅਸੀਂ ਲਾਈਫ ਦੇ ਵਿੱਚ, ਹੈ ਨਾ। ਅਤੇ ਹੈ ਨਾ, ਅਤੇ ਉਹਦੇ ਨਾਲ ਇਹ ਆ ਜਦੋਂ ਲੋਕੀ ਅਸੀਸਾਂ ਦਿੰਦੇ ਖਰੇ ਉਹਦੇ ਨਾਲ ਹੀ ਅਸੀਂ ਅਗਾਂਹ ਨੂੰ ਗਰੋ ਕਰਨ ਡੇ।
ਇਸ ਵੇਲੇ ਮੀਂਹ ਨੇ ਬਹੁਤ ਕਹਿਰ ਢਾਇਆ ਹੋਇਆ, ਪੰਜਾਬ ਹੜ੍ਹ ਦੀਆਂ ਹੜ੍ਹ ਦੀ ਲਪੇਟ 'ਚ ਆਇਆ ਹੋਇਆ। ਉਸ ਪੰਜਾਬ ਦੇ ਜੋ ਹਾਲਾਤ ਨੇ ਉਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਮੈਡਮ ਹਾਲਾਤ ਦੇਖੋ, ਚਲੋ ਇੱਥੇ ਤਾਂ ਕੁਛ ਵੀ ਨਹੀਂ ਹੈ ਨਾ, ਅਤੇ ਪਰ ਜਿਹੜਾ ਕਿਸਾਨ ਹੋ ਗਏ ਹੋਰ ਜਿੱਦਾਂ ਦੇਖ ਲਓ ਘਰਾਂ 'ਚ ਕਿੰਨਾ ਕਿੰਨਾ ਪਾਣੀ ਆ, ਬਹੁਤ ਜ਼ਿਆਦਾ ਮਾੜਾ ਹੈ ਨਾ ਹਾਲਾਤ ਜਾਣੀ ਕਿ।
ਹੂੰ।
ਪਰ ਮੈਂ ਇਹੀ ਆ ਕਿ ਮੇਰੀ ਜਦੋਂ ਟੀਮ ਹੁਣ ਸਾਰੇ ਅਸੀਂ ਇਕੱਠੇ ਹੋਵਾਂਗੇ ਕਿ ਇਹੀ ਸੋਚਦੇ ਕਿ ਅਸੀਂ ਵੀ ਜਾ ਕੇ ਆਈਏ, ਕਿ ਵੀਡੀਓ ਪਾਈਏ ਅਤੇ ਜਿਹੜੀ ਉਹ ਚੈਰਿਟੀ ਇਕੱਠੀ ਹੋ ਕੇ ਆਵੇ ਤਾਂ ਸਾਡੇ ਕੋਲ, ਉਹ ਅਸੀਂ ਜਾਣੀ ਕਿ ਲੋਕਾਂ ਦੀ ਸੇਵਾ ਕਰ ਸਕੀਏ, ਸਾਡੀ ਇਹ ਸੋਚ ਹੈ, ਹੈ ਨਾ। ਜੇ ਚਲੋ ਸਾਡੇ ਕੋਲ ਜਿੰਨਾ ਕੁ ਹੋਇਆ, ਜਿਹੜਾ ਮੇਰੇ ਨਾਲ ਪਵਾਰ ਮਨਜੀਤ ਭਾਜੀ ਬੁੱਧੂ, ਇਹ ਚੀਜ਼ ਅਸੀਂ ਸੋਚਦੇ ਪਏ ਹਾਂ।
ਜੀ।
ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਹਾਂ ਜੇਬ 'ਚੋਂ ਜਾਂ ਕੁਛ ਵੀ ਆ, ਸਾਡੀ ਇਹ ਜਿੰਨੇ ਕੁ ਜੋਗੇ ਅਸੀਂ ਹੈਗੇ ਹਾਂ ਤਾਂ ਹਾਂਜੀ ਹਾਂ।
ਉਹਨਾਂ ਕਰੀਏ। ਖਾਨ ਸਾਹਿਬ ਦੇ ਨਾਲ ਤੁਹਾਡੀ ਦੋਸਤੀ ਹੈ, ਉਹ ਦੋਸਤੀ ਕਿਵੇਂ ਹੋਈ ਸੀ?
ਮੈਡਮ ਖਾਨ ਸਾਹਿਬ ਦਾ ਬੰਦਾ ਤੁਹਾਨੂੰ ਮੈਂ ਦੱਸਾਂ, ਉਹਦੇ ਵਰਗਾ ਤਾਂ ਬੰਦਾ ਹੀ ਹੈ ਨਹੀਂ ਭਾਜੀ ਵਰਗਾ। ਉਹ ਬੰਦਾ ਇੱਦਾਂ ਦਾ ਦੇਖ ਲਓ, ਜਿੱਦਾਂ ਫਸਟ ਟਾਈਮ ਅਸੀਂ ਜਦੋਂ ਮਿਲੇ ਵੀਡੀਓ ਤੋਂ ਹੀ ਪਵਾਰ ਨੂੰ ਐਡ ਕੀਤਾ, ਫਿਰ ਉਸ ਤੋਂ ਬਾਅਦ ਮੈਨੂੰ, ਫਿਰ ਭਾਜੀ ਨਾਲ ਸਾਡੀ ਮੇਲ ਜੋਲ ਹੋਇਆ ਵਧੀਆ।
ਹੂੰ।
ਫਿਰ ਅਸੀਂ ਫਸਟ ਟਾਈਮ ਉਹ ਸਾਨੂੰ ਸ਼ੋਅ 'ਤੇ ਲੈ ਕੇ ਗਿਆ ਭਾਜੀ ਆਪਣੇ ਮੰਡਾਲੀ ਸ਼ਰੀਫ। ਉਸ ਮੈਂ ਸਭ ਤੋਂ ਵੱਡੀ ਉਹਦੀ ਇੱਕ ਚੀਜ਼ ਮੈਨੂੰ ਬਹੁਤ ਪਸੰਦ ਆਈ, ਜਦੋਂ ਬੰਦਾ ਕੋਈ ਤੁਹਾਨੂੰ ਸਟੇਜ 'ਤੇ ਲੈ ਕੇ ਜਾਂਦਾ, ਉਹ ਤੁਹਾਨੂੰ ਦੋ ਕੁ ਮਿੰਟ ਲੋਕਾਂ ਨਾਲ ਇੰਟਰੋਡਕਸ਼ਨ ਕਰਾਉਂਦਾ ਕਿ ਹਾਂ ਵੀ ਹੈ ਨਾ।
ਬਿਲਕੁਲ।
ਉਹ ਬੰਦੇ ਨੇ ਸਾਨੂੰ ਦੇਖ ਲਓ ਇੱਕ ਚੀਜ਼ ਭਾਈ ਦੀ ਇਹ ਵਧੀਆ ਲੱਗੀ, ਪੰਦਰਾਂ ਵੀਹ ਮਿੰਟ ਉਹਨੇ ਲੋਕਾਂ ਨੂੰ ਦੱਸਿਆ ਆਹ ਮੇਰਾ ਭਰਾ ਇੱਦਾਂ, ਆਹ ਭਰਾ ਮੇਰਾ ਇੱਦਾਂ, ਅਤੇ ਹੈ ਨਾ ਬਹੁਤ ਚੰਗਾ ਲੱਗਾ ਮੈਨੂੰ। ਜ਼ਰੂਰੀ ਨਹੀਂ ਲੋਕਾਂ ਨੇ ਬਹੁਤ ਪਿਆਰ ਦਿੱਤਾ, ਭਾਜੀ ਵੀ ਬਹੁਤ ਜ਼ਿਆਦਾ ਪਿਆਰ ਕਰਦੇ। ਉਹ ਬੰਦਾ ਦੇਖ ਲਓ ਜਦੋਂ ਅਸੀਂ ਵੀਡੀਓ ਬਣਾਈ ਦੀ ਆ, ਪਹਿਲਾ ਸਿੰਗਰ ਮੈਂ ਜ਼ਿੰਦਗੀ ਦੇ ਵਿੱਚ, ਜਦੋਂ ਅਸੀਂ ਵੀਡੀਓ ਇੱਦਾਂ ਖਾਨ ਭਾਜੀ ਨਾਲ ਬਣਾ ਲਈ, ਵਿੱਚ ਉਹਦੇ ਗਾਲ ਨਿਕਲ ਗਈ, ਉਹਨੇ ਜ਼ਿੰਦਗੀ 'ਚ ਨਹੀਂ ਕਿਹਾ ਓਏ ਕੱਟ ਕੱਟ ਜਾਂ ਕਿਵੇਂ ਆ ਗਾਲ ਕੱਢੀ ਆ।
ਹੂੰ। ਹੂੰ। ਮਤਲਬ ਨੈਚੁਰਲੀ ਰੱਖਦੇ ਹੋ।
ਉਹ ਜਾਣੀ ਕਿ ਨੈਚੁਰਲੀ ਉਹ ਜੋ ਹੈਗਾ ਉਹੀ ਦਿਖਾਉਂਦਾ ਭਾਜੀ। ਅਤੇ ਸੇਮ ਸਾਡੇ 'ਚ ਵੀ ਇਹ ਕੁਆਲਿਟੀ ਆ ਜੋ ਹੈਗੇ ਆ, ਹੈ ਨਾ।
ਹਾਂ।
ਅਤੇ ਬਾਕੀ ਮੈਡਮ ਦੇਖੋ ਮੈਂ ਤੁਹਾਨੂੰ ਇਹੀ ਦੱਸਦਾ ਕਿ ਆਪਾਂ ਕੈਮਰੇ ਤੇ ਕੁਛ ਦਿਖਾਉਂਦੇ ਆ ਪਰ ਹੁੰਨੇ ਕੁਛ ਆ, ਹਨਾ।
ਹੂੰ।
ਪਰ ਮੈਂ ਇਹ ਚੀਜ਼ ਕਹਿੰਦਾ ਕਿਸੇ ਨੂੰ ਜੱਜ ਕਰਨ ਦੀ ਲੋੜ ਨਹੀਂ ਜਿੰਨੇ ਚਿਰ ਹੁਣ ਮੇਰੇ ਨਾਲ ਬੰਦਾ ਲਾ ਲਓ ਹੁਣ ਦਸ ਸਾਲ ਤੋਂ ਰਹਿਣ ਡਿਆ, ਜੇ ਮੇਰੇ ਦਿਲ 'ਚ ਹੀ ਕੋਹੜ ਹੋਊਗਾ ਮੈਨੂੰ ਦਸ ਸਾਲ ਤੋਂ ਵੀ ਨਹੀਂ ਜੱਜ ਕਰ ਸਕਦਾ।
ਬਿਲਕੁਲ।
ਜੇ ਮੇਰੇ ਦਿਲ 'ਚ ਹੀ ਮੈਲ ਹੋਊਗੀ ਤੇ ਜਿਹਨੇ ਤੁਹਾਡੇ ਨਾਲ ਚੰਗਾ ਰਹਿਣਾ ਚੰਗਾ ਹੀ ਰਹਿਣਾ। ਸਭ ਤੋਂ ਪਹਿਲਾਂ ਮੈਂ ਇਹੀ ਕਹਿੰਦਾ ਭਰੋਸਾ ਇਨਸਾਨ ਤੇ ਨਹੀਂ ਵਾਹਿਗੁਰੂ ਤੇ ਰੱਖੋ, ਜਿਹਨੇ ਤੁਹਾਨੂੰ ਸਭ ਕੁਝ ਦੇਣਾ। ਜਦੋਂ ਇਨਸਾਨ ਤੁਹਾਨੂੰ ਤੁਹਾਡੇ ਨਾਲ ਸਾਥ ਦਿੰਦਾ ਤੁਹਾਡਾ, ਉਹ ਵਾਹਿਗੁਰੂ ਹੀ ਭੇਜਦਾ ਉਸ ਬੰਦੇ ਨੂੰ।
ਜੀ। ਹੂੰ।
ਲੋਕੀ ਕਹਿੰਦੇ ਨੇ ਮੈਂ ਕੀਤਾ, ਮੈਂ ਨਹੀਂ, ਉਹ ਜਰੀਆ ਬਣਦਾ ਇੱਕ ਰੱਬ ਦਾ ਕਿਸੇ ਨੇ
ਉਹ ਕਰਵਾਉਂਦਾ ਆ, ਜਿੱਦਾਂ ਆਪਾਂ ਕਹਿੰਦੇ ਨਾ ਕਿ ਉਹ ਕਰਵਾਉਂਦਾ ਆ, ਫਿਰ ਅਸੀਂ ਕਰਦੇ ਆ।
ਕਰਵਾਉਂਦਾ। ਹਾਂਜੀ, ਉਹ ਸਹੀ ਗੱਲ।
ਹੁਣ ਤੱਕ ਕਿੰਨੇ ਸੈਲੀਬ੍ਰਿਟੀ ਜਾਂ ਸਿੰਗਰਸ ਨੂੰ ਮਿਲ ਚੁੱਕੇ ਆ ਤੁਸੀਂ?
ਮੈਂ ਵੀ ਮੈਡਮ ਹੁਣ ਕਈ ਸਿੰਗਰ, ਬਹੁਤ ਸਿੰਗਰ ਦੇਖਦੇ ਆ, ਰਾਜਵੀਰ ਜਵੰਦਾ ਭਾਜੀ, ਗੁਲਾਬ ਸਿੱਧੂ, ਫਿਰ ਇੱਕ ਗੇਮ ਚੇਂਜਰ ਸਿੱਧੂ ਮੂਸੇਵਾਲਾ ਜਾਣੀ ਕਿ ਭਾਜੀ, ਜਾਣੀ ਕਿ ਉਹਨਾਂ ਦਾ ਸਭ ਤੋਂ ਪਹਿਲਾਂ ਉਹਨਾਂ ਨਾਲ ਬੌਂਡ ਸੀ, ਉਹਨਾਂ ਨਾਲ ਸਭ ਤੋਂ ਪਹਿਲਾਂ ਗਾਣਾ ਕੀਤੇ।
ਹੂੰ। ਹੂੰ।
ਫਿਰ ਹੋਰ ਸਿੰਗਰ ਬਹੁਤ ਆ ਹਨਾ, ਤੇ ਜਾਣੀ ਕਿ ਸਭ ਤੋਂ ਜੀ ਖਾਨ ਭਾਜੀ, ਤੇ ਸਭ ਤੋਂ ਜਾਣੀ ਕਿ ਨੇੜਤਾ ਸਾਡੀ ਜਿੱਦਾਂ ਆਪਣੇ ਖਾਨ ਸਾਹਿਬ ਭਾਜੀ ਨਾਲ। ਤੇ
ਕਿਵੇਂ ਦਾ ਲੱਗਦਾ ਸਭ ਨੂੰ ਮਿਲ ਕੇ? ਕਦੀ ਕਿਸੇ ਨੂੰ ਮਿਲ ਕੇ ਅਜਿਹਾ ਤਾਂ ਨਹੀਂ ਲੱਗਾ ਕਿ ਕਿਸੇ ਨੇ ਕਦੀ ਸੈਲੀਬ੍ਰਿਟੀ ਵਾਲੀ ਇੱਦਾਂ ਦਿਖਾ ਦਿੱਤਾ ਹੋਵੇ?
ਨਹੀਂ ਨਹੀਂ ਮੈਡਮ, ਅਸੀਂ ਆਪਾਂ ਸਭ ਤੋਂ ਪਹਿਲਾਂ ਇਹੀ ਸੋਚ ਰੱਖੀ ਕਿ ਲੋਕਾਂ ਜਿੱਦਾਂ ਕਹਿੰਦੇ, ਜਿੱਦਾਂ ਹੁਣ ਲਾ ਲਓ ਕਿਸੇ ਨੇ ਧੌਣ 'ਚ ਇੱਕ ਕੀਲਾ ਰੱਖਦਾ ਮੈਂ, ਪਰ ਕਈ ਜਿਹਨਾਂ ਮਿਲਿਆ ਅੱਜ ਤਾਈਂ ਸਭ ਤੋਂ ਪਹਿਲਾਂ ਸਾਨੂੰ ਇਹ ਆ ਪੋਜ਼ੀਟਿਵ ਰਿਵਿਊ ਮਿਲਿਆ, ਅਗਲੇ ਕਹਿੰਦੇ ਉਹ ਵੀ ਖੁਸ਼ ਹੁੰਦੇ ਸਾਡੀਆਂ ਵੀਡੀਓ ਦੇਖ ਕੇ।
ਹੂੰ। ਜੀ।
ਮੈਡਮ ਇੱਕ ਸਿੰਗ ਸਿੰਗਿੰਗ ਕਰਨਾ ਚਲੋ ਉਹ ਵੀ ਬਹੁਤ ਵੱਡੀ ਗੱਲ ਹੈ, ਪਰ ਤੁਸੀਂ ਕਿਸੇ ਦੁਖੀ ਨੂੰ ਹਸਾਉਣਾ ਉਹ ਵੀ ਇੱਕ ਕਲਾ ਜਾਣੀ ਕਿ ਲਾ ਲਓ ਹਰ ਕੋਈ ਹਨਾ।
ਬਹੁਤ ਵੱਡੀ ਗੱਲ। ਹੂੰ, ਹਰ ਕੋਈ ਨਹੀਂ ਹਸਾ ਸਕਦਾ।
ਹੁਣ ਮੈਂ ਤੁਹਾਨੂੰ ਦੱਸਦਾ, ਸਵੇਰੇ ਅਸੀਂ ਗਰਾਊਂਡ ਆਈਦਾ, ਇੱਥੇ ਬਜ਼ੁਰਗ ਹੁੰਦੇ, ਉਹ ਕਸਰਤ ਹੱਸਣ ਵਾਲੀ ਕਰਦੇ, ਉਹ ਬਨੋਟੀ ਹਾਸਾ, ਤੇ ਇੱਕ ਹੁੰਦਾ ਨੈਚੁਰਲ, ਤੁਹਾਨੂੰ ਇੱਕ ਅੰਦਰੋਂ ਨੈਚੁਰਲ ਵਾਈਬ ਆਉਣੀ ਹਾਸੇ ਦੀ।
ਹੂੰ। ਹੂੰ।
ਤੇ ਇਸ ਲਈ ਹਸਾਉਣਾ ਰਵਾਈ ਤਾਂ ਸਾਰੀ ਦੁਨੀਆ ਜਾਂਦਾ, ਹਸਾਉਂਦਾ ਕੋਈ ਕੋਈ ਹੈ ਜੀ।
ਲੱਤਾਂ ਖਿੱਚਣ ਵਾਲੇ ਲੋਕ ਬੜੇ ਮਿਲਦੇ ਨੇ, ਹੁਣ ਤੱਕ ਬੜੇ ਮਿਲੇ ਹੋਣੇ ਆ।
ਉਹ ਮੈਡਮ ਇੰਨੀ
ਕਿਸ ਤਰੀਕੇ ਦੇ ਨਾਲ ਡੀਲ ਕਰਦੇ ਉਹਨਾਂ ਦੇ ਨਾਲ?
ਡੀਲ ਇੱਦਾਂ ਮੈਡਮ ਵੀ ਕਹਿੰਦੇ ਹੁੰਦੇ ਜੈਸੇ ਕੋ ਤੈਸਾ। ਭਾਵੇਂ ਮੈਂ ਸੀਰੀਅਸਲੀ ਮੈਂ ਭਾਵੇਂ ਕੈਮਰੇ ਦੇ ਵਿੱਚ ਕੁਛ ਕੋਈ ਬੁੜੀ ਬੋਲੇ ਆਪਾਂ ਨੂੰ ਪਿਆਰ ਨਾ ਕਵੇ ਤੇ ਜੀ ਸਦਕੇ ਆ, ਕਿਸੇ ਬੰਦਾ ਨਹੀਂ ਕਿ ਹਾਂ ਤੂੰ ਇੱਦਾਂ ਤੂੰ ਇੱਦਾਂ ਜਾਂ ਕੁਛ ਵੀ ਆ, ਤੇ ਆਪਾਂ ਨਾਲ ਹੀ ਜਵਾਬ ਦੇ ਦੇ।
ਹੂੰ।
ਇੱਦਾਂ ਨਹੀਂ ਕਿ ਹਾਂ ਮੈਂ ਰਿਸਪੈਕਟ ਨਹੀਂ ਕਰਦਾ ਕੁਛ ਵੀ ਆ ਹਨਾ, ਰਿਸਪੈਕਟ ਨਹੀਂ, ਮੈਂ ਇਹ ਨਹੀਂ ਗੱਲ ਕਿ ਮੈਂ ਰਿਸਪੈਕਟ ਰਿਸਪੈਕਟ ਹਰ ਦੀ, ਕੋਈ ਰਿਸਪੈਕਟ ਦਊਗਾ ਰਿਸਪੈਕਟ ਲੈ ਲੂਗਾ, ਆਪਾਂ ਕਦੀ ਕਿਸੇ ਨੂੰ ਮਾੜਾ।
ਹੂੰ। ਹੂੰ, ਉਹ ਕਹਿੰਦੇ ਨਾ ਜੇ ਜੀ ਕਹਾਉਣਾ ਤੇ ਜੀ ਕਹਿਣਾ ਵੀ ਪੈਂਦਾ।
ਹਾਂਜੀ, ਜਿਹੜੇ ਤਾਂ ਰਿਸਪੈਕਟ ਕਰਦੇ ਆ। ਹੁਣ ਮੈਨੂੰ ਮੈਡਮ ਕਈ ਵੇਲੇ ਜਿੱਦਾਂ ਲਾ ਲਓ ਮੇਰੇ ਖਿਆਲ ਨਾਲ ਜਦੋਂ ਸਨੈਪਚੈਟ ਲਾਉਂਦੇ ਉੱਥੇ ਮੈਨੂੰ ਇੱਦਾਂ ਨਹੀਂ ਕਿ ਬਹੁਤ ਜ਼ਿਆਦਾ ਨੈਗੇਟਿਵ ਕਮੈਂਟ ਆਏ, ਜੇ ਆਉਂਦੇ ਆ ਮੇਰਾ ਨਾ ਪਰ ਇੱਕੋ ਦਮ ਮੈਨੂੰ ਜੀ ਕਰਦਾ ਮੇਰਾ ਗਾਲ ਕੱਢਾਂ ਉਹਨੂੰ ਮੈਂ।
ਹੂੰ।
ਮੈਨੂੰ ਬਹੁਤ ਗੰਦੇ ਕਈ ਇੱਦਾਂ ਕਮੈਂਟ ਮਾਰ ਦਿੰਦੇ, ਮਾਂ ਦੀਆਂ ਗਾਲਾਂ ਜਾਂ ਕੁਛ ਆ, ਬੁੜੀ ਆ ਜਾਂ ਕੁਛ ਵੀ ਨਾ, ਤੇ ਮੇਰਾ ਦਿਲ ਕਰਦਾ ਮੈਂ ਗਾਲ ਕੱਢਾਂ ਇਹਨਾਂ ਨੂੰ।
ਹੂੰ। ਹੂੰ।
ਪਰ ਮੈਂ ਜਦੋਂ ਥੱਲੇ ਲਿਖ ਦਿੰਦਾ ਠੀਕ ਹੈ ਭਾਜੀ thank you ਯਾਰ ਹੋਰ ਕੱਢ ਲਓ, ਉਹ ਬੰਦਾ ਓਨੇ 'ਚ ਮੈਡਮ ਫਿਰ ਜਾਣੀ ਕਿ ਤੁਹਾਨੂੰ ਰਿਵਿਊ ਗਿਲਟੀ ਫੀਲ, ਉਹ ਕਹਿੰਦਾ ਸੋਰੀ ਭਾਜੀ ਮੈਂ ਤਾਂ ਇੱਦਾਂ ਉੱਦਾਂ ਹਨਾ, ਫਿਰ ਅਗਲਾ ਇੰਨੇ ਨਾਲ ਹੀ ਵਧੀਆ, ਜਾਣੀ ਕਿ ਤੁਹਾਡੀ ਜ਼ਬਾਨ ਨਾਲ ਤੁਸੀਂ ਆਪਣੇ ਜਾਣੀ ਕਿ ਹਾਂ ਬੰਦੇ ਨੂੰ ਦੋ ਮਿੰਟ ਲਈ ਗੁੱਸੇ ਨੇ ਕਹਿ ਕਿੱਦਾਂ ਦਿੱਤਾ।
ਖੁਦ ਨੂੰ ਗਿਲਟ ਫੀਲ ਹੋਣ ਲੱਗ ਜਾਂਦਾ। ਹੂੰ। ਉਹ ਕਹਿੰਦੇ ਨਾ ਜ਼ੁਬਾਨ ਜੇ ਘਰ ਬਣਾ ਸਕਦੀ ਆ, ਘਰ ਢਾਹ ਵੀ ਸਕਦੀ, ਘਰੋਂ ਕਢਾ ਵੀ ਸਕਦੀ ਆ।
ਹੁਣ ਮੈਡਮ ਆਉਂਦੇ ਕਮੈਂਟ ਗਲਤ ਆਉਂਦੇ, ਨਾਲ ਹੀ ਮੈਂ ਥੱਲੇ ਰਿਪਲਾਈ ਇਹ ਦਿੰਦਾ ਠੀਕ ਹੈ ਭਾਜੀ ਹੋਰ ਕੁਛ ਕਹਿਣਾ ਕਹਿ ਲਾ, ਉਹ ਇੰਨੇ 'ਚ ਖੁਸ਼ ਹੋ ਜਾਂਦੇ, ਫਿਰ ਇੰਨੇ 'ਚ ਪਿਆਰ ਪੈ ਜਾਂਦਾ ਉਹਨਾਂ 'ਚ, ਇੱਦਾਂ ਮੈਡਮ।
ਉਹਨਾਂ ਨੂੰ ਹੁੰਦਾ ਨਾ ਕਿ ਕਈ ਵਾਰੀ ਕਈ ਹੁੰਦਾ ਨਾ ਕਿ ਜਾਣ ਕੇ ਵੀ ਕਰ ਦਿੰਦੇ ਆ ਖੱਪ ਪਾਉਣ ਦੇ ਲਈ ਕਿ ਅੱਗੋਂ ਜਵਾਬ ਦਊਗਾ, ਹੁਣ ਦੇਖਦੇ ਆ ਕੀ ਹੁੰਦਾ।
ਹੁਣ ਮੈਡਮ ਕਈ ਮੈਂ ਅਸੀਂ ਚਾਹੁੰਦੇ ਤੁਸੀਂ ਸਟਾਰ ਭਾਜੀ ਅਸੀਂ ਤੁਹਾਨੂੰ ਫੈਨ, ਉਹ ਮੈਂ ਕਹਿੰਦੀ ਅਸੀਂ ਕੀਤਾ ਕੀ ਹੈ ਜ਼ਿੰਦਗੀ 'ਚ, ਹਨਾ। ਸਟਾਰ ਪਤਾ ਕੌਣ ਆ? ਮੈਂ ਤੁਹਾਨੂੰ ਦੱਸਦਾ। ਸਟਾਰ ਹੈਗੇ ਜਿੱਦਾਂ ਹੁਣ ਕਈ ਪਲੇਅਰ, ਜਿੱਦਾਂ ਆਪਣੇ ਦੇਸ਼ ਲਈ ਮੈਡਲ ਲੈ ਕੇ ਆਉਂਦੇ, ਹੁਣ ਇੱਕ ਫੋ ਜਿਹੜੇ ਆਰਮੀ ਵਾਲੇ ਆ ਉਹ ਆ, ਉਹ ਸਟਾਰ ਆ।
ਜੀ ਬਿਲਕੁਲ।
ਹੁਣ ਸਾਡੇ, ਮੈਂ ਨਹੀਂ, ਮੈਂ ਆਪਣੀ ਗੱਲ ਨਹੀਂ, ਮੇਰੀ ਵੀ ਤੇ ਹੋਰ ਵੀ ਸੋਸ਼ਲ ਮੀਡੀਆ, ਹੁਣ ਦੇਖ ਲਓ ਤਿੰਨ ਤਿੰਨ ਕਈਆਂ ਦੇ ਪੰਜ ਪੰਜ ਲੱਖ ਫੋਲੋਵਰ ਆ, ਕੀ ਆ?
ਹੂੰ।
ਹੁਣ ਇੱਕ ਤੁਸੀਂ ਆਰਮੀ ਵਾਲੇ ਲਾ ਲਓ, ਬਾਰਡਰ ਤੇ ਖੜ ਕੇ ਕਿੰਨਾ ਕੁਛ ਇੱਕ ਦੇਸ਼ ਲਈ ਕਰਦਾ, ਤੇ ਉਹਨੂੰ ਕੀ ਰਿਵਿਊ ਮਿਲਦਾ ਤੇ ਸਾਨੂੰ ਕੀ ਰਿਵਿਊ ਮਿਲਦਾ ਸਾਨੂੰ?
ਪਰ ਪਤਾ ਕਿੰਨਾ ਸੋਸ਼ਲ ਮੀਡੀਆ ਤੇ ਜ਼ਿੰਦਗੀ ਇੱਦਾਂ ਦੀ ਹੈ ਨਾ, ਜਿਹੜਾ ਸਾਨੂੰ ਅੱਖਾਂ ਦੇ ਮੂਹਰੇ ਚੰਗਾ ਲੱਗ ਰਿਹਾ, ਚਮਕਦਾ ਹੋਇਆ ਫਿਲਹਾਲ ਅੱਖਾਂ ਅੱਖਾਂ ਦੇ ਮੂਹਰੇ, ਸਾਨੂੰ ਲੱਗਦਾ ਕਿ ਨਹੀਂ ਉਹੀ ਸਟਾਰ ਆ, ਤੇ ਅੱਜ ਕੱਲ੍ਹ ਦੀ ਜਿਹੜੀ ਯੂਥ ਆ ਨਾ ਫਿਰ ਉਸੇ ਪਿੱਛੇ ਭੱਜਦੀ ਆ।
ਨਹੀਂ, ਮੈਂ ਮੈਡਮ ਸਟਾਰ ਤਾਂ ਹੁਣ ਲਾ ਲਓ ਗਿਣਦਾ ਜਿੱਦਾਂ ਕਿਸੇ,
ਉਹ ਤਾਂ ਆਪਾਂ ਮੰਨਦੇ ਹਾਂ ਕਿ ਚਲੋ ਜਿਨ੍ਹਾਂ ਨੇ ਦੇਸ਼ ਲਈ ਕੁਛ ਕੀਤਾ ਹੈ ਨਾ, ਜਿਹੜਾ ਕੁਛ ਕਰ ਰਹੇ ਉਹਨਾਂ ਨੂੰ ਅਸੀਂ ਮੰਨਦੇ ਕਿ ਉਹਨਾਂ ਤੇ ਮੋਟੀਵੇਟ ਹੋਣਾ ਚਾਹੀਦਾ, ਉਹਨਾਂ ਦੇ ਪਿੱਛੇ ਲੱਗਣਾ ਚਾਹੀਦਾ। ਮੈਂ ਵੈਸੇ ਗੱਲ ਕਰ ਰਹੀ ਹਾਂ, ਜਿੱਦਾਂ ਤੁਸੀਂ ਕਿਹਾ ਕਿ ਲੋਕੀ ਸਾਨੂੰ ਕਹਿ ਦਿੰਦੇ ਸਟਾਰ ਨੇ, ਉਹ ਲੋਕਾਂ ਦੇ ਵਿੱਚ ਅੱਜ ਕੱਲ੍ਹ ਅਸੀਂ ਦੇਖਦੇ ਸੋਸ਼ਲ ਮੀਡੀਆ ਹੀ ਬਹੁਤ ਜ਼ਿਆਦਾ ਹੈਗਾ ਆ ਕਿ ਸੋਸ਼ਲ ਮੀਡੀਆ 'ਤੇ ਹੀ ਫੋਕਸ ਹੁੰਦਾ ਆ, ਤੇ ਫਿਰ ਲੋਕੀ ਜਦੋਂ ਦੇਖਦੇ ਕਿ ਇਹ ਘੁੰਮਦਾ ਪਿਆ, ਵਧੀਆ ਪ੍ਰਮੋਸ਼ਨਾਂ ਕਰਦਾ ਪਿਆ, ਇਹਨੂੰ ਚਾਰ ਲੋਕੀ ਜਾਣਦੇ, ਉਹਨਾਂ ਦੇ ਇਹੀ ਸਟਾਰ ਆ।
ਹਾਂਜੀ ਮੈਡਮ ਦੇਖੋ, ਸਾਡਾ ਇਹ ਕੋਈ ਮੋਟਿਵ ਹੀ ਨਹੀਂ ਸੀ ਕਿ ਅਸੀਂ ਸੋਸ਼ਲ ਮੀਡੀਆ ਤੇ ਜਾਣੀ ਕਿ ਪੈਸੇ ਕਮਾਉਣੇ ਜਾਂ ਕੁਛ ਵੀ ਆ। ਇਹ ਜੋ ਕੁਛ ਤੈਅ ਕਰਦਾ ਵਾਹਿਗੁਰੂ ਕਰਦਾ ਵਾ। ਚਲੋ ਇਹ ਨਹੀਂ ਕਿ ਹੁਣ ਲੋਕਾਂ ਨੇ ਕਹਿ ਦੇਣਾ ਵਾਹਿਗੁਰੂ ਕਿਹੜਾ ਕਹਿੰਦਾ ਕਿ ਗਾਲਾਂ ਕੱਢ।
ਹੂੰ
ਹਾਂ, ਮੈਂ ਤੁਹਾਨੂੰ ਇੱਕ ਜਿਹੜੀ ਨੋਰਮਲ ਗੱਲ ਦੱਸਣ ਲੱਗਾ, ਮੈਂ ਤੁਹਾਨੂੰ ਕਹੀ ਜਾਂਦਾ ਦਸ ਸਾਲ ਜਦੋਂ ਮੈਂ ਕਬੱਡੀ ਖੇਡੀ, ਮੈਂ ਮਿਹਨਤ ਕੀਤੀ, ਉਦੋਂ ਕਦੋਂ ਨਹੀਂ ਕਿਸੇ ਨੇ ਪੁੱਛਿਆ?
ਹੂੰ ਹੂੰ
ਤੇ ਜਦੋਂ ਜਦੋਂ ਬੰਦਾ ਗਰੋ ਕਰਦਾ ਤੁਹਾਨੂੰ ਉਦੋਂ ਹੀ ਬੰਦੇ ਫੜਦੇ ਆ। ਜਦੋਂ ਤੁਸੀਂ ਕੁਛ ਵੀ ਨਹੀਂ ਆ, ਹੁਣ ਲਾ ਲਓ ਇੱਕ ਨੋਰਮਲ ਪੀਪਲ ਆ, ਉਹਨੂੰ ਕੁਛ ਵੀ ਨਹੀਂ ਜਾਣਦਾ, ਕੋਈ ਵੀ ਨਹੀਂ ਜਾਣਦਾ, ਉਹ ਭਾਵੇਂ ਦਸ ਜਣਿਆਂ ਨੂੰ ਗਾਲਾਂ ਕੱਢੇ ਸੋਸ਼ਲ ਮੀਡੀਆ। ਹੁਣ ਮੈਨੂੰ ਚਾਰ ਲੱਖ ਲਾ ਲਓ, ਚਾਰ ਲੱਖ ਬੰਦਾ ਵੋਚ ਕਰਦਾ, ਠੀਕ ਹੈ, ਮੇਰੇ ਚਾਰ ਲੱਖ ਫੋਲੋਵਰ ਆ। ਜਿਹੜਾ ਇੱਕ ਨੋਰਮਲ ਪਰਸਨ ਹੈ, ਆਪਣੇ ਆਈਡੀ ਤੇ ਭਾਵੇਂ ਜਿੰਨਾ ਮਰਜ਼ੀ ਗੰਦ ਪਾ ਲਵੇ, ਉਹਨੂੰ ਨਹੀਂ ਵੋਚ ਕਰਨਾ।
ਕਿਸੇ ਨੇ
ਮੇਰੀ ਗੱਲ ਛੇਤੀ ਫੜਨ, ਕਿਉਂਕਿ ਪੋਪੂਲਰ ਨਹੀਂ ਉਸ ਤੁਹਾਡੇ, ਜਾਣੀ ਕਿ ਉਹਨਾਂ ਨੇ ਕਹਿਣਾ ਇਹਦੀ ਗੱਲ ਫੜੋ, ਇਹ ਸਟਾਰ ਜਾਣੀ ਕਿ ਬਣਿਆ ਫਿਰ ਤਾਂ ਫੋਲੋਅਰ, ਹਾਂ ਜਾਂ ਕੁਛ।
ਇਹ ਟਰੋਲ ਹੋ ਸਕਦਾ, ਇਹਦਾ ਵਾਇਰਲ ਹੋ ਜਾਣਾ ਆ।
ਹਾਂਜੀ ਹਾਂਜੀ, ਤੇ ਕੋਈ ਵੀ ਆ।
ਉਹੀ ਨਾ, ਉਹੀ ਤਾਂ ਗੱਲ ਆ ਗਈ, ਘੁੰਮ ਫਿਰ ਕੇ ਗੱਲ ਉੱਥੇ ਆਉਂਦੀ ਕਿ ਜਦੋਂ ਬੰਦਾ ਗਰੋ ਕਰਦਾ ਨਾ, ਲੱਤਾਂ ਖਿੱਚਣ ਵਾਲੇ ਛੱਤੀ ਜਾਣੇ ਪਿੱਛੇ ਬੈਠੇ ਹੁੰਦੇ ਨੇ।
ਉਹ ਮੈਡਮ ਇੱਦਾਂ ਦੀ ਕਦੀ ਟੈਨਸ਼ਨ ਹੀ ਨਹੀਂ ਲਈ ਜ਼ਿੰਦਗੀ ਦੇ ਵਿੱਚ, ਹਨਾ।
ਫੁੱਲ ਖੱਪ ਖਾਨੇ ਚ ਰਹੀਦਾ, ਚਿਲ ਰਹੀਦਾ, ਚਿਲ ਮੋਡ ਔਨ ਰਹਿੰਦਾ।
ਚਿੱਲ ਜ਼ਿੰਦਗੀ ਮੈਡਮ, ਮੈਂ ਸੀਰੀਅਸਲੀ ਹੁਣ ਮੈਨੂੰ ਕਈ ਕਹਿੰਦੇ ਕੱਲ੍ਹ ਦਾ ਸੋਚ ਲਾ ਜਾਂ ਕੁਛ ਵੀ ਆ ਜਾਂ ਕੁਛ।
ਹੂੰ
ਮੈਨੂੰ ਇਹ ਦੱਸੋ ਸਾਡੀ ਜ਼ਿੰਦਗੀ ਕੀ ਆ? ਸਾਡੀ ਜ਼ਿੰਦਗੀ ਇਹ ਆ, ਅਸੀਂ ਆਉਣ ਵਾਲੇ ਫਿਊਚਰ ਬਾਰੇ ਸੋਚੀ ਜਾਂਦੇ ਜਾਂ ਲੰਘ ਗਏ ਪਾਸਟ ਬਾਰੇ।
ਹੂੰ
ਜਿਹੜਾ ਸਾਡੇ ਤੋਂ ਪ੍ਰੈਜ਼ੈਂਟ ਟਾਈਮ ਅਸੀਂ ਉਹ 'ਚ ਨਹੀਂ ਰਹਿਣ ਦੇ, ਠੀਕ ਆ। ਫਿਊਚਰ ਕਿਸੇ ਨੇ ਨਹੀਂ ਦੇਖਿਆ।
ਬਿਲਕੁਲ।
ਹੁਣ ਲਾ ਲਓ ਮੈਂ ਆਪਣੀ ਫੈਮਿਲੀ ਲੈ ਲਈ, ਆਪਣੇ ਜਾਣੀ ਕਿ ਲਾ ਲਓ ਜਿਹੜੇ ਮੇਰੇ ਗਾਂਹ ਫਿਊਚਰ ਦੇ ਵਿੱਚ ਮੇਰਾ ਵਿਆਹ ਹੋਣਾ, ਬੱਚਿਆਂ ਲਈ ਮੈਂ ਲਾ ਲਓ ਤਿੰਨ ਕਰੋੜ ਰੁਪਈਆ ਇਨਵੈਸਟਮੈਂਟ ਕਰ ਲਵਾਂ। ਜੇ ਔਲਾਦ ਹੀ ਮਾੜੀ ਨਿਕਲੀ ਤਾਂ ਤਿੰਨ ਕਰੋੜ ਨੂੰ ਕੀ ਕਰਨਾ?
ਕੀ ਕਰ ਲੂੰਗਾ, ਸਹੀ ਗੱਲ ਆ।
ਜੇ ਔਲਾਦ ਚੰਗੀ ਹੋਊਗੀ ਤੇ ਉਹ ਜ਼ੀਰੋ ਤੋਂ ਵੀ ਬੰਦੇ ਨੂੰ ਤਾਂਹ ਲੈ ਜਾਂਦੇ, ਹਨਾ।
ਤਾਂ ਲੈ ਜਾਂਦੀ ਆ। ਹੂੰ
ਹੁਣ ਤੁਸੀਂ ਲਾ ਲਓ ਕੋਈ ਗਰੀਬ ਬੰਦਾ, ਉਹਦਾ ਮੁੰਡਾ ਪਲੇਅਰ ਨਿਕਲਦਾ, ਗਰੀਬੀ ਕੱਢ ਦਿੰਦਾ।
ਹੂੰ
ਸੇਮ ਸੋਚ ਇਹ ਆ, ਹਨਾ। ਤੁਸੀਂ ਜ਼ਰੂਰ ਨਹੀਂ ਕੱਲ੍ਹ ਦਾ, ਮੈਂ ਨਹੀਂ ਕਹਿੰਦਾ ਕਿ ਹਾਂ ਤੁਸੀਂ ਨਾ ਨਾ ਸੋਚੋ, ਪਰ ਤੁਸੀਂ ਆਪਾਂ ਸੋਚਦੇ ਯਾਰ ਆਹ ਕਰ ਲਈਏ, ਪਰ ਹੁੰਦਾ ਉਹ ਆ ਜੋ ਪਰਮਾਤਮਾ ਨੂੰ ਮਨਜ਼ੂਰ ਹੈ।
ਨਾ ਸੋਚੋ। ਹੂੰ
ਤੁਸੀਂ ਇੱਕ ਕੋਸ਼ਿਸ਼ ਕਰ ਸਕਦੇ ਆ, ਦੇਣਾ ਨਾ ਦੇਣਾ ਪਰਮਾਤਮਾ ਦੇ ਹੱਥ ਹੈ ਜੀ, ਹਨਾ।
ਹੂੰ
ਮੇਰੀ ਜਿਹੜੀ ਸੋਚ ਆ, ਮੈਂ ਨਹੀਂ ਕਹਿੰਦਾ ਮੇਰੀ ਸੋਚ ਤੇ ਚੱਲੋ। ਕੋਈ ਵੀ ਪਲੇਅਰ ਮਿਹਨਤ ਤੁਸੀਂ ਕਰਦੇ ਆ, ਮਿਹਨਤ ਵੀ ਵਾਹਿਗੁਰੂ ਕਰਾਉਂਦਾ, ਤੁਹਾਨੂੰ ਉਠਾਉਂਦਾ ਵੀ ਇਹ ਆ ਸ ਵਾਹਿਗੁਰੂ, ਹਨਾ।
ਇੱਕ ਬਾਣੀ ਤੇ ਅਸੀਂ ਜਦੋਂ ਬਾਣੀ 'ਚ ਕਿੰਨਾ ਕੁਝ ਆਉਂਦਾ, ਪਰ ਆਪਾਂ ਉਹ ਚੀਜ਼ਾਂ ਤੇ ਹਾਂ ਵੀ ਯਾਰ ਰੱਬ ਇਹ ਕਹਿੰਦਾ, ਪਰ ਆਪਾਂ ਉਹ ਚੀਜ਼ਾਂ ਤੇ ਚੱਲਦੇ ਵੀ ਨਹੀਂ ਆ, ਹਨਾ। ਪਰ ਮੈਂ ਕੱਲ੍ਹ ਦਾ ਕਦੀ ਨਹੀਂ ਸੋਚਿਆ ਸੀ।
ਉਦੋਂ ਤੱਕ ਹੀ ਬੰਦਾ ਚੱਲ ਜਦੋਂ ਤੱਕ ਗੁਰਦੁਆਰੇ ਦੇ ਅੰਦਰ ਅੰਦਰ ਹੁੰਦਾ, ਬਾਹਰ ਹੁੰਦਾ ਬੰਦਾ ਭੁੱਲ ਜਾਂਦਾ। ਵੈਸੇ ਗੋਲਾ ਕਿੰਨਾ ਕੁ ਸ਼ੁਕਰਾਨਾ ਕਰਦਾ ਵਾਹਿਗੁਰੂ ਦਾ?
ਸ਼ੁਕਰਾਨਾ ਮੈਡਮ ਤੁਹਾਨੂੰ ਮੈਂ ਦੱਸੀ ਜਾਂਦਾ ਕਿ ਮੰਗ ਕੇ ਲੋਕਾਂ ਕੋਲ ਬੂਟ ਪਾਈਦੇ ਸੀ, ਮੰਗ ਕੇ ਕੱਪੜੇ ਕੁੱਪੜੇ, ਤੇ ਵਾਹਿਗੁਰੂ ਨੇ ਅੱਜ ਇਦਾਂ ਕਿ ਬਹੁਤ ਜ਼ਿਆਦਾ ਸ਼ੁਕਰਾਨਾ, ਜਿੰਨਾ ਕਰਾਂਗੇ ਓਨਾ ਹੀ ਥੋੜ੍ਹਾ, ਹਨਾ।
ਹੂੰ, ਉਨਾ ਹੀ ਘੱਟ ਆ।
ਗੱਡੀ ਮੈਡਮ ਕਦੀ ਸੋਚੀ ਨਹੀਂ ਸੀ, ਕਦੀ ਵੀ ਨਹੀਂ ਸੋਚਿਆ ਸੀ। ਮੋਟਰਸਾਈਕਲ ਵੀ ਮੇਰਾ ਜਿਹੜਾ ਐਤਕੀ ਸਪਲੈਂਡਰ ਹੈ, ਉਹ ਅਮਰੀਕਾ ਦਾ ਬੰਦਾ, ਮੈਂ ਉਹਦੇ ਕਬੱਡੀ ਦੀ ਮਿਹਨਤ ਕਰਦਾ ਨੇ, ਤੇ ਮਿਹਨਤ ਦੇਖ ਕੇ ਉਹਨੇ ਮੈਨੂੰ ਮੋਟਰਸਾਈਕਲ ਗਿਫਟ ਕੀਤਾ ਜੀ, ਉਹਨੇ ਮੇਰੀਆਂ ਕਿਸ਼ਤਾਂ ਦਿੱਤੀਆਂ, ਮੈਂ ਉਹਦਾ ਵੀ thank you ਕਰਦਾ, ਹਨਾ, ਬਹੁਤ ਜ਼ਿਆਦਾ।
ਹੂੰ
ਜਿਹਨੇ ਇੱਕ ਮੈਨੂੰ ਜਦੋਂ ਕੁਛ ਵੀ ਨਹੀਂ ਸੀ ਬਾਈਕ ਲੈ ਦੀ, ਤੇ ਮੈਂ ਕਬੱਡੀ ਖੇਡਦੇ ਮੇਰੀਆਂ ਦੋ ਉਂਗਲਾਂ ਟੁੱਟ ਗਈਆਂ ਸੀ, ਤੇ ਇੱਕ ਮੁੰਡਾ ਮੈਡਮ ਉਦੋਂ ਮੇਰੇ ਖਿਆਲ ਨਾਲ ਤੀਹ ਕੁ ਹਜ਼ਾਰ ਰੁਪਈਆ ਲੱਗਾ ਸੀ, ਉਸ ਬੰਦੇ ਨੇ ਤੀਹ ਹਜ਼ਾਰ ਰੁਪਈਆ ਮੇਰੇ 'ਤੇ ਲਾਇਆ। ਉਹ ਮੁੰਡੇ ਦਾ ਨਾਂ ਰਮਨ ਹੈ, ਇੱਥੋਂ ਅਲੀਪੁਰ ਤੋਂ ਆ, ਤੇ ਹਨਾ ਮੈਂ ਉਹਨੂੰ ਵੀ ਜਦੋਂ ਮਿਲਦਾ ਮੈਂ ਉਹਨੂੰ ਨਹੀਂ ਭੁੱਲਦਾ, ਯਾਰ ਤੂੰ ਮੇਰੀਆਂ ਉਂਗਲਾਂ ਟੁੱਟੀਆਂ ਹਨਾ, ਤੂੰ ਮੇਰੇ ਮੇਰੇ ਘਰੇ ਵੀ ਨਹੀਂ ਉਦੋਂ ਗਏ, ਤੂੰ ਮੇਰੇ ਲਈ ਇਹ ਕੀਤਾ, ਹਨਾ।
ਹੂੰ ਜੀ।
ਹੁਣ ਭਾਵੇਂ ਮੈਂ ਭਾਵੇਂ ਲੱਖ ਰੁਪਈਆ ਵੀ ਉਹਨੂੰ ਦੇ ਦੇਵਾਂ, ਪਰ ਉਹ ਜਿਹੜਾ ਤੀਹ ਹਜ਼ਾਰ ਉਦੋਂ ਕੰਮ ਕਰ ਗਿਆ, ਲੱਖ ਰੁਪਏ ਨੇ ਅੱਜ ਥੋੜ੍ਹਾ ਕੰਮ ਕਰਨਾ।
ਹਾਂ, ਬਿਲਕੁਲ।
ਸੋ ਲਾਈਫ ਦੇ ਵਿੱਚ ਇਹ ਅਪ ਡਾਊਨ ਚੱਲਦਾ ਰਹਿੰਦਾ, ਭਾਵੇਂ ਕੋਈ ਪਲੇਅਰ ਆ, ਸਟਾਰ ਆ। ਮੈਂ ਅੱਜ ਸਟਾਰ ਆ, ਮੈਂ ਨਹੀਂ ਸਟਾਰ, ਮੈਂ ਅੱਜ ਵੀ ਕਹਿੰਦਾ ਇੱਕ ਹਾਸੀਆਂ ਖੇਡੀਆਂ ਕਰੀਦਾ, ਲੋਕਾਂ ਨੂੰ ਪਸੰਦ ਆਉਂਦਾ, ਠੀਕ ਹੈ, ਤੇ ਫੈਮਲੀਆਂ ਵੀ ਮਿਲਦੀਆਂ, ਇੱਦਾਂ ਦੀ ਕੋਈ ਗੱਲ ਨਹੀਂ ਆ।
ਹੂੰ ਹੂੰ
ਹੁਣ ਤੁਹਾਨੂੰ ਮੈਂ ਦੱਸਦਾ ਕਿ ਕੁੜੀਆਂ ਕਹਿੰਦੇ ਤੁਸੀਂ ਮੈਨੂੰ ਕੀ ਕਹਿੰਦੇ, ਕੁੜੀਆਂ ਦੇਖਦੀਆਂ ਮਾਵਾਂ ਭੈਣਾਂ, ਮੈਂ ਸਾਰਿਆਂ ਨੂੰ ਇਹ ਕਹਿੰਦਾ ਦੇਖਦੀਆਂ ਹੀ ਸਭ ਤੋਂ ਜ਼ਿਆਦੀਆਂ ਕੁੜੀਆਂ ਸਾਡੀਆਂ ਰੀਲਾਂ, ਜਾਂ ਸਾਨੂੰ ਹਾਂ ਵੀ ਆਹ ਚੀਜ਼ ਆ। ਹੁਣ ਕੁੜੀ ਨੇ ਮੈਨੂੰ ਉਹ ਰੀਲ ਭੇਜੀ ਜਿਹੜੀ ਜਿਹ 'ਚ ਮੈਂ ਤੁਹਾਨੂੰ ਪਤਾ ਕਿ ਮੈਂ ਅਪਸ਼ਬਦ ਬੋਲੇ, ਹਨਾ, ਖੁੱਲ੍ਹ ਕੇ ਵੀ, ਹਨਾ, ਉਹਨੇ ਆਹ ਰੀਲ ਮੈਨੂੰ ਬਹੁਤ ਹਾਸਾ ਆਇਆ, ਹਨਾ।
ਬੋਲ ਕੇ ਵੀ ਨਹੀਂ ਦੱਸ ਸਕਦਾ।
ਸੋ ਤੁਸੀਂ ਕਿਸੇ ਨੂੰ ਨਹੀਂ ਫੜ ਸਕਦੇ, ਜਿਹਨੇ ਤੁਹਾਡੇ ਲਈ ਚੰਗਾ ਬੋਲਣਾ ਉਹਨੇ ਬੋਲਣਾ ਹੀ ਆ।
ਹੂੰ
ਜਿਹਨੇ ਤੁਸੀਂ ਜੇ ਹੁਣ ਤੁਸੀਂ ਚੰਗੇ ਆ ਤੇ ਮੈਂ ਤੁਹਾਡੇ ਲਈ ਨੈਗੇਟਿਵਿਟੀ ਰੱਖਣੀ ਆ ਤੇ ਮੈਂ ਰੱਖਣੀ ਆ, ਭਾਵੇਂ ਤੁਸੀਂ ਕੁਛ ਵੀ ਕਰ ਲਓ।
ਉਹ ਬੰਦੇ ਦੀ ਜੋ ਪਰਸਨੈਲਿਟੀ ਉਹ ਤਾਂ ਉਹੀ ਰਹਿਣੀ ਆ, ਕੋਈ ਕੁਛ ਵੀ ਕਹੀ ਜਾਵੇ।
ਹਾਂ, ਮੈਂ ਮੇਰੀ ਤਾਂ ਮੈਡਮ ਹੁਣ ਕੋਈ ਵੀ ਮਾੜਾ ਕੋਈ ਕੁੜੀ ਆ ਲਾ ਲਓ ਹੁਣ ਜਾਂ ਕੁਛ ਵੀ ਆ ਮੈਡਮ, ਇੱਥੇ ਕੋਈ ਵੀ ਕੁੜੀ ਆ ਕੁਛ ਵੀ, ਮੈਂ ਇਹ ਨਹੀਂ ਕਹਿੰਦਾ ਗੰਦ ਪਾਓ ਜਾਂ ਕੁਛ ਵੀ ਆ।
ਹੂੰ ਹੂੰ
ਹੁਣ ਕੋਈ ਲੰਘਦੀ ਆਪਾਂ ਕਮੈਂਟ ਬਾਜੀ ਕਰਦੇ ਆ ਜਾਂ ਕੁਛ ਵੀ, ਆਹ ਕੀ ਆ, ਮੈਂ ਕਦੀ ਵੀ ਮੈਡਮ ਕਿਸੇ ਵੀ ਕੁੜੀ ਨੂੰ ਜਾਂ ਕਿਸੇ ਵੀ ਮੁੰਡੇ ਨੂੰ ਆਹ ਫੁੱਦੂ ਆ ਜਾਂ ਰੀਲਾਂ 'ਤੇ ਕਹਿਣਾ ਆਹ ਕੀ ਆ। ਸੋ ਆਪਣੀ ਆਪਣੇ ਆਪ 'ਚ ਵਿਅਸਤ ਰਹਿਣਾ, ਕਿਸੇ ਨੂੰ ਕੁਛ ਨਹੀਂ ਕਹਿਣਾ, ਹਨਾ, ਕੀ ਕਿਸੇ ਤੋਂ ਆਪਾਂ ਕੀ, ਹਨਾ, ਸਾਰੇ ਆਪਣੇ ਹਰੇਕ ਬੰਦੇ ਦੀ ਆਪਣੀ ਲਾਈਫ ਹੈ, ਆਪਾਂ ਕਾਹਤੋਂ ਕਿਸੇ 'ਚ ਇੰਟਰਫੇਅਰ ਕਰੀਏ, ਨਜ਼ਾਰੇ ਲੈਣ ਸਾਰੇ ਮੈਡਮ।
ਮਸਤ ਰਹਿਣਾ। ਹੂੰ ਜੀ।
ਤੇ ਇੱਦਾਂ ਹੀ ਆ, ਅੱਧੀ ਜ਼ਿੰਦਗੀ ਲੰਘ ਗਈ, ਅੱਧੀ ਹੋਰ ਆ, ਉਹ ਵੀ ਵਾਹਿਗੁਰੂ ਨੇ ਕੱਢ ਦੇਣੇ, ਹਨਾ।
ਕੋਈ ਮੈਸੇਜ ਅਖੀਰ ਤੇ ਯੂਥ ਨੂੰ ਦੇਣਾ ਚਾਹੋ?
ਯੂਥ ਨੂੰ ਮੈਡਮ ਇਹ ਆ ਕਿ ਵਰਕਆਊਟ ਬਹੁਤ ਜ਼ਰੂਰੀ ਆ, ਤੇ ਮੈਂ ਸੀਰੀਅਸਲੀ ਇਹ ਗੱਲ ਰਿਐਲਿਟੀ ਆ, ਆਉਣ ਵਾਲੇ ਟਾਈਮ 'ਚ ਲੋਕਾਂ ਨੇ ਸੀਰੀਅਸਲੀ ਜਿਹੜਾ ਆਉਣ ਵਾਲਾ ਤੁਹਾਡਾ ਟਾਈਮ ਹੋਣਾ ਨਾ, ਉਹ 'ਚ ਲੋਕਾਂ ਨੇ ਤੁਹਾਡਾ ਪੈਸਾ ਨਹੀਂ ਮੰਗਣਾ ਜੀ, ਸਰੀਰ ਤੇ ਤੰਦਰੁਸਤੀ ਮੰਗਣੀ।
ਹੂੰ ਜੀ।
ਸੀਰੀਅਸਲੀ ਇਹ ਦੇਖਿਓ, ਆਉਣ ਵਾਲਾ ਟਾਈਮ ਇੱਦਾਂ ਦਾ ਹੋਣਾ, ਲੋਕਾਂ ਨੇ ਤੰਦਰੁਸਤੀ ਮੰਗਣੀ ਕਿ ਤੰਦਰੁਸਤੀ ਮਿਲ ਜੇ ਰੱਬਾ, ਪੈਸਾ ਭਾਵੇਂ ਘੱਟ ਮਿਲ ਜੇ।
ਹੂੰ ਹੂੰ ਹੂੰ
ਅੱਜ ਭਾਵੇਂ ਪੈਸੇ ਦੀ ਦੌੜ 'ਚ ਭੱਜੇ ਆ, ਹਨਾ। ਹੁਣ ਮੈਂ ਕਿਸੇ ਨੂੰ ਆਪਾਂ ਕਹਿ ਲਈਏ ਕਿ ਘੰਟਾ ਇੱਕ ਗਰਾਊਂਡ ਵਾਲਾ ਮਰ ਜਾਣਾ, ਉਹਨੂੰ ਕਹਿਣਾ ਜਾ ਤੈਨੂੰ ਰੁਪਈਆ ਲੱਖ ਦਿੰਦੇ ਆ, ਉਹਨੇ ਇੱਕ ਘੰਟੇ ਲਈ ਭਾਵੇਂ ਤਾਂ ਧੁੱਪੇ ਵੀ ਖੜ ਜਾਣਾ, ਚੌਵੀਆਂ ਘੰਟੇ ਲੱਗਣਾ, ਚੌਵੀ ਘੰਟੇ ਮੈਂ ਖੜ ਜਾਂਦਾ।
ਹੂੰ। ਖੜ ਜਾਣਾ ਪੈਸੇ ਮਿਲਣੇ।
ਸੋ ਦੇਖੋ, ਤੁਸੀਂ ਫਿੱਟ ਆ, ਤੁਸੀਂ ਵਰਕਆਊਟ ਕਰਦੇ, ਦੇਖੋ ਜਦੋਂ ਕੁਝ ਹੋਣਾ ਹੋ ਹੀ ਜਾਣਾ, ਚੰਗੇ ਭਲੇ ਫਿੱਟ ਬੰਦੇ ਨੂੰ ਵੀ ਹੋਣਾ।
ਹੂੰ।
ਪਰ ਆਪਣੀ ਸੋਚ ਇਹੀ ਆ ਕਿ ਆਪਾਂ ਆਪਣੇ ਆਪ ਨੂੰ ਜੋ ਕਰ ਸਕਦੇ ਹਾਂ ਕਿ ਆਪਣੀ ਫਿਟਨੈਸ ਲਈ, ਹਨਾ, ਕਿ ਬਹੁਤ ਵਧੀਆ ਤੁਸੀਂ ਦਵਾਈਆਂ ਤੋਂ ਬਚੇ ਰਹੋਗੇ। ਹੁਣ ਆਹ ਮੇਰੇ ਨਾਲ ਸਤਾਰਾਂ ਸਾਲ ਦਾ ਮੁੰਡਾ, ਇਹ ਕੁਛ ਨਹੀਂ ਇਹ ਤੋਂ ਲੱਗਦਾ ਸੀ, ਪਹਿਲੇ ਦਿਨ ਇੱਕ ਚੱਕਰ ਲੱਗਾ, ਫਿਰ ਹੌਲੀ ਹੌਲੀ ਅੱਜ ਵਧੀਆ। ਮੇਰਾ ਕਹਿੰਦਾ ਆਉਣ ਨੂੰ ਦਿਲ ਨਹੀਂ ਕਰਦਾ।
ਹੂੰ।
ਤੇ ਜਦੋਂ ਇਹਨੂੰ ਮੈਂ ਕੁੱਟਿਆ ਪਰਸੋਂ, ਇੱਥੇ ਚਪੇੜਾਂ ਚਪੂੜਾ ਵੀ ਮਾਰੀਆਂ ਸੱਚੀ, ਮੈਂ ਕਿਹਾ ਜੇ ਤੂੰ ਸਤਾਰਾਂ ਸਾਲਾਂ 'ਚ ਨਹੀਂ ਕੁਛ ਕਰ ਸਕਦਾ, ਗਾਂਹ ਕੀ ਕਰੂੰਗਾ?
ਹੂੰ।
ਸੋ ਇਹਦੇ ਲਈ ਆ, ਦੇਖੋ ਮੈਂ ਆਪਣੇ ਲਈ ਕਰਨਾ, ਇਹਨੇ ਆਪਣੇ ਲਈ ਕਰਨਾ, ਹਨਾ।
ਹੂੰ, ਬਿਲਕੁਲ।
ਕੋਈ ਵੀ ਵਰਕਆਊਟ ਕਰਾਉਂਦਾ, ਕੋਈ ਪੁਸ਼ ਕਰਨ ਵਾਲਾ ਕੋਈ ਕੋਈ ਹੁੰਦਾ ਜੀ।
ਕੋਈ ਕੋਈ ਹੁੰਦਾ।
ਹੁਣ ਮੈਂ ਵਰਕਆਊਟ, ਮੈਂ ਚਾਹੁੰਦਾ ਕਿ ਮੇਰੇ ਨਾਲੋਂ ਜ਼ਿਆਦਾ ਇਹ ਮਿਹਨਤ ਕਰੇ, ਕਿ ਮੈਂ ਲੋਕਾਂ ਨੂੰ ਹੁਣ ਲਾ ਲਓ ਇੱਕ ਕੈਮਰੇ ਦੇ ਵਿੱਚ ਆ, ਕੈਮਰੇ ਦੇ ਵਿੱਚ ਇੱਕ ਲਾ ਲਓ ਚੱਲ ਪਿਆ ਕਿ ਕੰਪੀਟੀਸ਼ਨ ਚੱਲ ਪਿਆ, ਮੇਰਾ ਇਹੀ ਏਮ ਰਹਿਣਾ ਕਿ ਮੈਂ ਇਹ ਮੇਰੇ ਤੋਂ ਜ਼ਿਆਦਾ ਨਾ ਲਾਵੇ।
ਹੂੰ। ਹੂੰ। ਹੂੰ।
ਸੋ ਤੇ ਇਹ ਤੁਸੀਂ ਗਰੋ ਆਟੋਮੈਟਿਕ ਤਾਂ ਹੋਣਾ ਜਦੋਂ ਨਾਲ ਦੇ ਨੂੰ ਕਰਾਉਂਗੇ, ਤੇ ਵਾਹਿਗੁਰੂ ਨੇ ਤੁਹਾਡੇ 'ਚ ਉੱਦਾਂ ਦਾ ਜਾਣੀ ਕਿ ਇੱਕ ਵਾਈਬਸ ਲੈ ਆਉਣੀ ਕਿ ਤੁਸੀਂ ਆਟੋਮੈਟਿਕ ਹੀ ਤੁਹਾਡੇ 'ਚ ਉਹ ਚੀਜ਼ਾਂ ਆਉਣ ਲੱਗ ਪੈਣੀਆਂ ਕਿ ਤੁਸੀਂ ਆਪੇ ਵੱਧਦੇ ਫੁੱਲਦੇ ਜਾਣਾ।
ਜੀ। ਹਾਂ। ਹੂੰ।
ਸੋ ਜਦੋਂ ਤੁਸੀਂ ਕਿਸੇ ਨੂੰ ਪੁਸ਼ ਕਰੋਗੇ ਤੇ ਉਦੋਂ ਆਟੋਮੈਟਿਕ, ਹੁਣ ਮੇਰਾ ਨਾਂ ਆ ਲਾ ਲਓ ਅੱਜ ਦੇ ਟਾਈਮ 'ਚ ਕਿਸੇ ਵੀ ਪ- ਹਨਾ ਫੀਲਡ ਦੇ ਵਿੱਚ, ਹੁਣ ਮੇਰੇ ਨਾਲ ਦਾ ਹੋਊਗਾ, ਉਹ ਸਮਝ ਲਾ ਮੇਰਾ ਨਾਂ ਘੱਟ ਹੋਣ ਲੱਗ ਪਿਆ, ਉਹਦਾ ਚੜ੍ਹਨ ਲੱਗ ਪਿਆ। ਇਹ ਰਿਐਲਿਟੀ ਆ, ਚਲੋ ਮੈਂ ਨਹੀਂ ਰੱਖਦਾ, ਮੈਨੂੰ ਜੈਲਸੀ ਫੀਲ ਹੋਊਗੀ ਕਾਹ ਤੋਂ ਮੇਰਾ ਹੀ ਰਵੇ ਕਿ ਮੈਂ ਮੈਂ ਹੀ ਉੱਥੇ ਸਟੇਬਲ ਰਵਾਂ, ਉਹ ਕਾਹ ਤੋਂ, ਹਨਾ।
ਹੁੰਦੀ ਹੈ, ਹਰ ਕੰਮ 'ਚ ਹੁੰਦੀ ਹੈ। ਹਾਂ, ਉਹ ਕਾਹਤੋਂ ਹੋ ਰਿਹਾ, ਇਹ ਕਿਵੇਂ ਜਾ ਰਿਹਾ।
ਹੁਣ ਮੈਂ ਇਹਨਾਂ ਨੂੰ ਇਹੀ ਕਹਿੰਦਾ ਕਿ ਚਲੋ ਤੁਸੀਂ ਇੱਕ ਕੁਛ ਕਰ ਨਹੀਂ ਸਕਦੇ, ਆਪਣੀ ਸਿਹਤ ਫਿੱਟ ਰੱਖੋਗੇ ਤੁਸੀਂ ਕੱਲ੍ਹ ਨੂੰ ਇੱਕ ਚੰਗਾ ਜਾਣੀ ਕਿ ਚਲੋ ਮੈਡਮ ਦੇਖੋ ਛੱਤ ਘਰ ਤੇ ਜ਼ਰੂਰੀ ਹੈ, ਹਨਾ।
ਹੂੰ।
ਹਰੇਕ ਬੰਦਾ ਜੇ ਕਹਿੰਦੇ ਹੁੰਦੇ ਸੌ ਪਲੇਅਰ ਆ, ਸੌ ਬੰਦਾ ਮਿਹਨਤ ਕਰਦਾ, ਦਸ ਦੇ ਦਸ ਨਹੀਂ ਸਟਾਰ ਬਣ ਜਾਂਦੇ, ਹਨਾ।
ਹੂੰ।
ਪਰ ਜਿਹੜੇ ਦਸ ਦੇ ਜਾਣੀ ਕਿ ਸੌ ਦਾ ਸੌ ਬੰਦਾ ਨਹੀਂ ਸਟਾਰ, ਉਹ 'ਚੋਂ ਦਸ ਬੰਦੇ ਨਿਕਲਦੇ, ਪਰ ਨੱਬੇ ਬੰਦੇ ਆ ਜਿਹੜੇ ਇਹ ਆ ਚਲੋ ਆਪਣੀ ਫਿਟਨੈਸ ਵੱਲ, ਨਸ਼ਿਆਂ ਤੋਂ ਦੂਰ।
ਬਿਲਕੁਲ। ਹੂੰ।
ਹੁਣ ਕਿੰਨੇ ਮੁੰਡੇ ਮਰਦੇ ਆ ਟੀਕੇ ਲਾ ਕੇ ਜਾਂ ਕੁਛ ਵੀ, ਹਨਾ।
ਨਸ਼ਾ, ਹੂੰ।
ਸੋ ਲਾਈਫ ਦੇ ਵਿੱਚ ਇਹ ਆ ਜਿਹੜੇ ਭਾਵੇਂ ਸਤਾਰਾਂ ਸਾਲਾਂ ਦੇ, ਪੰਦਰਾਂ ਸਾਲਾਂ ਦੇ ਆ, ਕੁਛ ਵੀ ਆ, ਹੁਣ ਬਜ਼ੁਰਗ ਵੀ ਇੱਥੇ ਆਉਂਦੇ ਜੀ ਮਿਹਨਤ ਕਰਨ।
ਹੂੰ।
ਫਿਟਨੈਸ ਬਹੁਤ ਜ਼ਰੂਰੀ ਆ, ਹਨਾ।
ਬਹੁਤ ਜ਼ਰੂਰੀ ਆ।
ਮੈਂ ਇਹ ਨਹੀਂ ਕਹਿੰਦਾ ਕਿ ਬਹੁਤ ਅਸੀਂ ਬਹੁਤ ਇੱਦਾਂ ਫਿੱਟ ਫੁੱਟ, ਭਾਵੇਂ ਬੰਦੇ ਤੋਂ ਸਟੈਪ ਬਾਈ ਸਟੈਪ ਚੱਲੋ, ਕਿਸੇ ਨੂੰ ਇਹ ਨਹੀਂ ਕੱਟਣਾ ਕੱਟਣਾ ਕੱਟਣ ਦੇ ਚੱਕਰ 'ਚ ਕੀ ਹੈ ਜਿੰਨਾ ਤੁਹਾਡੇ ਤੋਂ ਲੱਗਦਾ, ਪਰ ਇਹ ਆ ਹਰ ਦਿਨ ਤੁਸੀਂ ਸਟੈਪ ਬਾਈ ਸਟੈਪ ਉਸ ਚੀਜ਼ ਨੂੰ ਵਧਾਓ, ਘਟਾਓ ਨਾ, ਹਨਾ।
ਜੀ। ਹੂੰ। ਹੂੰ।
ਤੇ ਅਸੀਂ ਦੇਖ ਲਓ ਖਾਣ ਪੀਣ ਨੂੰ, ਖਾਣ ਪੀਣ ਇਹ ਕਹਿੰਦਾ ਕਿ ਬਾਹਰਲਾ ਨਹੀਂ ਖਾਓ, ਘਰਲਾ ਜੋ ਖਾ ਹੁੰਦਾ ਖਾ। ਚਲੋ ਮੈਂ ਵੀ ਖਾਧਾ ਜਦੋਂ ਮੇਰਾ ਤੇ ਮੇਰਾ ਆਪਰੇਟ ਹੋਇਆ ਨਾ, ਬਾਹਰਲਾ ਖਾ ਹੋਇਆ, ਪਰ ਮੈਂ ਹੁਣ ਐਨ ਪੂਰਾ ਡਾਈਟ 'ਤੇ ਕੰਟਰੋਲ ਰੱਖਿਆ ਵਧੀਆ ਐਨ। ਮੇਰੇ ਵੱਲੋਂ ਤਾਂ ਐਂ ਮੈਂ ਕੁੱਟ ਕੁੱਟ ਇਹਨੂੰ ਸਵੇਰੇ ਮਿਹਨਤ ਲਾਉਂਦਾ ਕਿ ਉੱਠ, ਹਨਾ।
ਹੂੰ।
ਮੈਂ ਮੈਂ ਮੈਡਮ ਪਹਿਲੂ ਛੱਡਤੀ ਮਿਹਨਤ, ਮੇਰੇ ਤੋਂ ਵੀ ਨਹੀਂ ਹੁਣ ਕੁਛ ਲੱਗਦਾ ਜੀ, ਪੰਦਰਾਂ ਦਿਨ ਹੋਇਆ, ਹੁਣ ਫੇਰ ਫਿੱਟ ਹੋਏ ਮਾੜਾ ਜਿਹਾ।
ਟਾਈਮ ਲੱਗਦਾ ਨਾ ਫਿਰ ਵਾਪਸ ਉਸੇ ਚੀਜ਼ 'ਤੇ ਆਉਣ ਨੂੰ।
ਹਾਂਜੀ ਹਾਂਜੀ ਮੈਡਮ,
ਬਹੁਤ ਸ਼ੁਕਰੀਆ ਤੁਸੀਂ ਆਪਣਾ ਸਮਾਂ ਦਿੱਤਾ।
thank you ma'am, thank you ਜੀ।